ਕਲਾਕਾਰੀ ਦੇ ਫੀਲਡ ਦੇ ਵਿੱਚ ਕਲਾਕਾਰ ਹਮੇਸ਼ਾ ਦੋ ਹਿੱਸਿਆਂ ਦੇ ਵਿੱਚ ਵੰਡੇ ਰਹੇ ਨੇ। ਇੱਕ ਤਾਂ ਉਹ ਕਲਾਕਾਰ ਜਿਹੜੇ ਹਮੇਸ਼ਾ ਸੱਤਾ ਦੀ ਬੋਲੀ ਬੋਲਦੇ ਨੇ, ਹਮੇਸ਼ਾ ਸਰਕਾਰਾਂ ਦੇ ਨਾਲ ਮਿਲ ਕੇ ਚੱਲਦੇ ਨੇ, ਤੇ ਦੂਸਰਾ ਹਿੱਸਾ ਉਹ ਹੁੰਦਾ ਜੋ ਸੱਤਾ ਦੀ ਮਾੜੀ ਗੱਲ ਨੂੰ ਮਾੜਾ ਕਹਿੰਦੇ ਨੇ, ਉਸ ਦਾ ਵਿਰੋਧ ਕਰਦੇ ਨੇ। ਤੇ ਜਦੋਂ ਵੀ ਕੋਈ ਲੋਕਾਂ ਦਾ ਸੰਘਰਸ਼ ਉੱਠਦਾ, ਲੋਕ ਆਪਣੀ ਆਵਾਜ਼ ਬੁਲੰਦ ਕਰਦੇ ਆ, ਤਾਂ ਉਸ ਆਵਾਜ਼ ਦੇ ਨਾਲ ਲੋਕਾਂ ਦੇ ਨਾਲ ਉਹ ਕਲਾਕਾਰ ਖੜਦੇ ਨੇ। ਹੁਣ ਬਾਲੀਵੁੱਡ ਦੀ ਗੱਲ ਕਰੀਏ ਤਾਂ ਬਾਲੀਵੁੱਡ ਦੇ ਵਿੱਚ ਵੀ ਅੱਜ ਕੱਲ ਪਚਾਨਵੇਂ ਪਰਸੈਂਟ ਹਿੱਸਾ ਬਾਲੀਵੁੱਡ ਦਾ ਕਲਾਕਾਰਾਂ ਦਾ ਸੱਤਾ ਦੀ ਬੋਲੀ ਬੋਲ ਰਿਹਾ ਹੈ। ਬਹੁਤ ਘੱਟ ਕਲਾਕਾਰ ਰਹਿ ਗਏ ਨੇ ਜਿਹੜੇ ਸੱਚੀ ਗੱਲ ਨੂੰ ਸੱਚਾ ਕਹਿੰਦੇ ਨੇ, ਜੋ ਸਰਕਾਰ ਦੀ ਮਾੜੀ ਗੱਲ ਦੀ ਵਿਰੋਧਤਾ ਕਰ ਸਕਦੇ ਨੇ, ਲੋਕਾਂ ਦੀ ਹੱਕ ਸੱਚ ਦੀ ਆਵਾਜ਼ ਦੇ ਲਈ ਖੜ ਸਕਦੇ ਨੇ। ਜਾਵੇਦ ਅਖਤਰ, ਨਸੀਰੂਦੀਨ ਸ਼ਾਹ, ਬੱਬੂ ਮਾਨ, ਜਸਵੀਰ ਜੱਸੀ, ਦਿਲਜੀਤ ਦੋਸਾਂਝ ਇੱਕ ਜਾਂ ਕੁਝ ਕੁ ਹੋਰ ਹੋਣੇ ਆ, ਇਹ ਕੁਝ ਕੁ ਗਿਣੇ ਚੁਣੇ ਕਲਾਕਾਰ ਨੇ ਜਿਹੜੇ ਹੁਣ ਲੋਕਾਂ ਦੇ ਹੱਕ ਸੱਚ ਦੀ ਗੱਲ ਕਰਦੇ ਨੇ। ਇਸ ਤੋਂ ਇਲਾਵਾ ਜੇ ਆਪਾਂ ਸਰਕਾਰ ਦੇ ਬੋਲੀ ਬੋਲਣ ਵਾਲੇ ਕਲਾਕਾਰਾਂ ਦੀ ਗੱਲ ਕਰਨੀ ਹੋਵੇ ਤਾਂ ਪਰੇਸ਼ ਰਾਵਲ, ਸੰਨੀ ਦਿਓਲ, ਵਿਵੇਕ ਅਗਨੀਹੋਤਰੀ, ਅਨੁਪਮ ਖੇਰ, ਕਰਨ ਜੌਹਰ, ਸਲਮਾਨ ਖਾਨ ਤੇ ਹੁਣ ਤਾਂ ਮਜਬੂਰੀ ਦੇ ਬਸ ਸ਼ਾਹਰੁਖ ਖਾਨ ਤੇ ਅਮੀਰ ਖਾਨ ਵੀ ਇਸੇ ਕਤਾਰ ਦੇ ਵਿੱਚ ਹੀ ਸ਼ਾਮਲ ਹੋ ਗਏ। ਫਿਲਮਾਂ ਡਾਇਰੈਕਟ ਕਰਨ ਵਾਲੇ ਰੋਹਿਤ ਸ਼ੈਟੀ, ਜੋ ਕਦੇ ਆਪਦੇ ਐਕਸ਼ਨ ਦੇ ਲਈ ਜਾਣੇ ਜਾਂਦੇ ਸੀ, ਜੋ ਕਦੇ ਇੰਟਰਟੇਨਮੈਂਟ ਫਿਲਮਾਂ ਦੇ ਵਿੱਚ ਭਰਨ ਦੇ ਲਈ ਜਾਣੇ ਜਾਂਦੇ ਸੀ, ਉਹ ਹੁਣ ਆਪਣੀ ਸਿੰਘਮ ਅਗੇਨ ਫਿਲਮ ਦੇ ਵਿੱਚ ਸਨਾਤਨ ਧਰਮ ਨੂੰ ਪ੍ਰਮੋਟ ਕਰਕੇ ਸੱਤਾ ਨੂੰ ਖੁਸ਼ ਕਰਨ ਦੇ ਚੱਕਰ ਵਿੱਚ ਤੁਰ ਪਏ। ਹੁਣ ਗੱਲ ਇਹ ਆ ਵੀ ਦੋ ਕਲਾਕਾਰ ਇਹੋ ਜਿਹੇ ਨੇ ਜੋ ਸੱਤਾ ਨੂੰ ਖੁਸ਼ ਕਰਦੇ ਕਰਦੇ ਚਾਪਲੂਸੀ ਕਰਨ ਲੱਗ ਪਏ, ਚਮਚਾਗਿਰੀ ਕਰਨ ਲੱਗ ਪਏ, ਤੇ ਚਮਚਾਗਿਰੀ ਤੇ ਚਾਪਲੂਸੀ ਕਰਦੇ ਕਰਦੇ ਉਹ ਸਭ ਹੱਦਾਂ ਬੰਨੇ ਤੋੜ ਗਏ, ਸਭ ਲਿਮਿਟਸ ਨੂੰ ਕ੍ਰਾਸ ਕਰ ਗਏ, ਸਭ ਬਾਉਂਡਰੀਜ਼ ਨੂੰ ਕ੍ਰਾਸ ਕਰ ਗਏ ਤੇ ਗੂੜੀ ਨੀਂਦ ਦੇ ਵਿੱਚ ਸੌਂ ਗਏ, ਚਮਚਾਗਿਰੀ ਦੀ ਨੀਂਦ ਦੇ ਵਿੱਚ, ਚਾਪਲੂਸੀ ਦੀ ਨੀਂਦ ਦੇ ਵਿੱਚ। ਤੇ ਚਾਪਲੂਸੀ ਦੀ ਨੀਂਦ ਦੇ ਵਿੱਚੋਂ ਜਦੋਂ ਹੁਣ ਉਹ ਉੱਠੇ ਨੇ ਤਾਂ ਉਦੋਂ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਚੁੱਕਿਆ ਹੈ। ਨੁਕਸਾਨ ਇਸ ਤਰ੍ਹਾਂ ਹੋ ਚੁੱਕਿਆ ਹੈ ਕਿ ਜੋ ਆਪਣੀਆਂ ਹਿੱਟ ਫਿਲਮਾਂ ਦੇ ਲਈ ਅਕਸ਼ੇ ਕੁਮਾਰ ਜਾਣੇ ਜਾਂਦੇ ਸੀ, ਉਹ ਅੱਜ ਕੱਲ ਆਪਣੀਆਂ ਫਲੌਪ ਫਿਲਮਾਂ ਦੇ ਰਿਕਾਰਡ ਬਣਾ ਰਹੇ ਨੇ। ਹੁਣ ਜੋ ਕੰਗਨਾ ਰਣੌਤ ਇਸ ਤਰ੍ਹਾਂ ਮੰਨਿਆ ਜਾਂਦਾ ਸੀ ਵੀ ਉਹ ਉੱਭਰਦੀ ਹੋਈ ਨਵੀਂ ਐਕਟਰਸ ਆ, ਉਹ ਹੁਣ ਫਲੌਪ ਫਿਲਮਾਂ ਦੇ ਰਿਕਾਰਡ ਬਣਾ ਰਹੀ ਆ। ਕੰਗਨਾ ਤੇ ਅਕਸ਼ੇ ਕੁਮਾਰ ਚਮਚਾਗਿਰੀ ਦੀ ਗੂੜੀ ਨੀਂਦ ਦੇ ਵਿੱਚ ਸੁੱਤੇ ਹੋਏ ਜਦੋਂ ਹੁਣ ਉੱਠੇ ਆ ਤਾਂ ਉਦੋਂ ਉਹ ਉਹਨਾਂ ਦੀ ਇਮੇਜ ਨੂੰ ਵੇਖ ਰਹੇ ਆ ਤਾਂ ਉਹ ਬਹੁਤ ਡਿੱਗ ਚੁੱਕੀ ਆ। ਉਹਨਾਂ ਦਾ ਜੋ ਬ੍ਰਾਂਡ ਵੈਲਿਊ ਸੀ ਉਹਨਾਂ ਦੀ, ਉਹ ਡਿੱਗ ਚੁੱਕੀ ਆ। ਲੋਕ ਉਹਨਾਂ ਦਾ ਮਜ਼ਾਕ ਬਣਾ ਰਹੇ ਨੇ, ਉਹਨਾਂ ਨੂੰ ਟਰੋਲ ਕੀਤਾ ਜਾ ਰਿਹਾ ਹੈ ਤੇ ਹੁਣ ਪ੍ਰੋਡਿਊਸਰ ਉਹਨਾਂ ਕੋਲ ਫਿਲਮਾਂ ਲਿਆਉਣੀਆਂ ਘਟਾ ਚੁੱਕੇ ਨੇ। ਯਾਨੀ ਕਿ ਉਮਰ ਵੀ ਉਹਨਾਂ ਦੀ ਵੱਧ ਰਹੀ ਆ ਤੇ ਫਿਲਮਾਂ ਆਉਣੀਆਂ ਬੰਦ ਹੋ ਚੁੱਕੀਆਂ, ਉਹਨਾਂ ਦੀ ਇਮੇਜ ਡਾਊਨ ਹੋ ਚੁੱਕੀ ਹੈ, ਲੋਕ ਉਹਨਾਂ ਦਾ ਮਜ਼ਾਕ ਉਡਾਉਣ ਲੱਗ ਪਏ ਆ, ਤਾਂ ਹੁਣ ਉਹਨਾਂ ਦਾ ਅਗਲਾ ਸਫ਼ਰ ਔਖਾ ਹੋ ਗਿਆ।
ਪਰ ਉਹ ਕਿਵੇਂ, ਆਪਾਂ ਇਹ ਗੱਲ ਕਿਉਂ ਕਹਿ ਰਹੇ ਹਾਂ, ਇਹਦੇ ਬਾਰੇ ਬਕਾਇਦਾ ਕੱਲੇ-ਕੱਲੇ ਦੋਨਾਂ ਬਾਰੇ ਆਪਾਂ ਡਿਸਕਸ ਕਰਾਂਗੇ। ਪਰ ਉਸ ਤੋਂ ਪਹਿਲਾਂ ਆਪਾਂ ਇਹ ਦੱਸ ਦਈਏ ਕਿ ਆਪਾਂ ਇਹ ਵੀਡੀਓ ਕਿਉਂ ਬਣਾ ਰਹੇ ਹਾਂ। ਇਹ ਵੀਡੀਓ ਬਣਾਉਣ ਦਾ ਆਪਣਾ ਸਿਰਫ ਤੇ ਸਿਰਫ ਇਹ ਮਕਸਦ ਆ ਕਿ ਜੋ ਆਪਣੇ ਪੰਜਾਬੀ ਕਲਾਕਾਰ ਭਰਾ ਨੇ, ਉਹ ਬਾਲੀਵੁੱਡ ਦੇ ਵਿੱਚ ਮਾੜਾ ਮੋਟਾ ਹੱਥ ਅਜਮਾ ਰਹੇ ਨੇ ਆਪਦਾ, ਉੱਥੇ ਜਾ ਰਹੇ ਨੇ, ਗਾ ਰਹੇ ਨੇ, ਮਸ਼ਹੂਰ ਹੋ ਰਹੇ ਨੇ, ਤੇ ਉਸ ਚੱਕਰ ਦੇ ਵਿੱਚ ਜਦੋਂ ਬਾਲੀਵੁੱਡ ਦੇ ਵਿੱਚ ਉਹ ਵੀ ਸਰਕਾਰਾਂ ਦੀ ਚਾਪਲੂਸੀ ਦੇ ਰਾਹ ਤੁਰ ਪਏ ਨੇ। ਇਹ ਆਪਾਂ ਵੇਖ ਰਹੇ ਹਾਂ ਦਿਲਜੀਤ ਦੋਸਾਂਝ ਵਾਲੇ ਮਸਲੇ ਦੇ ਵਿੱਚ। ਉਹ ਆਪਾਂ ਕੱਲੇ-ਕੱਲੇ ਕਲਾਕਾਰ ਦਾ ਨਾਮ ਨਹੀਂ ਲਵਾਂਗੇ। ਜੇ ਤੁਸੀਂ ਬਕਾਇਦਾ ਉਹਨਾਂ ਦੇ ਬਾਰੇ ਜਾਣਨਾ ਚਾਹੁੰਦੇ ਹੋ ਤਾਂ ਆਪਾਂ ਪਿਛਲੀ ਵੀਡੀਓ ਬਣਾਈ ਹੈ ਕਿ ਕਿਹੜੇ-ਕਿਹੜੇ ਕਲਾਕਾਰ ਦਿਲਜੀਤ ਦੇ ਪੱਖ ਦੇ ਵਿੱਚ ਖੜੇ ਆ, ਕਿਹੜੇ-ਕਿਹੜੇ ਵਿਰੋਧ ਦੇ ਵਿੱਚ ਖੜੇ ਆ, ਤੇ ਡਿਟੇਲ ਦੇ ਵਿੱਚ ਇਹ ਵੀ ਦੱਸਿਆ ਕਿ ਉਹ ਆਪ ਖੁਦ ਕਿਹੋ ਜਿਹੇ ਕਿਰਦਾਰ ਦੇ ਮਾਲਕ ਨੇ। ਉਹ ਵੀਡੀਓ ਤੁਸੀਂ ਵੇਖ ਲਿਓ। ਆਪਾਂ ਇਸ ਵੀਡੀਓ ਦੇ ਵਿੱਚ ਸਿਰਫ ਉਹਨਾਂ ਨੂੰ ਇਹ ਮੈਸੇਜ ਦੇ ਦੇਣਾਗਾ, ਉਹਨਾਂ ਤੱਕ ਇਹ ਗੱਲ ਐਕਸਪਲੇਨ ਕਰਨੀ ਆ ਕਿ ਤੁਸੀਂ ਜੇ ਸੱਤਾ ਦੇ ਤੁਸੀਂ ਬੋਲੀ ਬੋਲਣ ਲੱਗ ਪਾਓਗੇ ਤਾਂ ਤੁਹਾਨੂੰ ਬਹੁਤ ਵੱਡੇ ਨੁਕਸਾਨ ਵੀ ਝੱਲਣੇ ਪੈ ਸਕਦੇ ਆ। ਇਹ ਆਪਾਂ ਇਸ ਇਹਨਾਂ ਦੋਨਾਂ ਕਰੈਕਟਰਸ ਕੰਗਣਾ ਤੇ ਅਕਸ਼ੇ ਕੁਮਾਰ ਦੇ ਰਾਹੀਂ ਉਹਨਾਂ ਨੂੰ ਇਹ ਲੈਸਨ ਦੇਣਾ। ਬਾਕੀ ਅੱਗੇ ਭਾਈ ਉਹਨਾਂ ਦੀ ਮਰਜ਼ੀ। ਪਹਿਲਾਂ ਆਪਾਂ ਗੱਲ ਕਰਦੇ ਹਾਂ ਅਕਸ਼ੇ ਕੁਮਾਰ ਦੀ। ਅਕਸ਼ੇ ਕੁਮਾਰ ਬਾਲੀਵੁੱਡ ਦਾ ਇੱਕ ਇਕਲੌਤਾ ਐਕਟਰ ਸੀ ਜੋ ਸਾਲ ਦੀਆਂ ਸਭ ਤੋਂ ਵੱਧ ਫਿਲਮਾਂ ਕਰਦਾ ਸੀ, ਸਭ ਤੋਂ ਵੱਧ ਫਿਲਮਾਂ ਉਹਦੀਆਂ ਰਿਲੀਜ਼ ਹੁੰਦੀਆਂ ਸੀ ਤੇ ਸਭ ਤੋਂ ਵੱਧ ਉਹਦੀਆਂ ਹੀ ਫਿਲਮਾਂ ਹਿੱਟ ਹੁੰਦੀਆਂ ਸੀ। ਹਿੱਟ ਫਿਲਮਾਂ ਦੀ ਉਹਨੂੰ ਮਸ਼ੀਨ ਕਿਹਾ ਜਾਂਦਾ ਸੀ, ਹਿੱਟ ਮਸ਼ੀਨ। ਹਿੱਟ ਮਸ਼ੀਨ ਇਸ ਤਰ੍ਹਾਂ ਹੁੰਦਾ ਸੀ ਉਹ ਕਿ ਉਹਦੀ ਫੈਨ ਫੋਲੋਇੰਗ ਦੁਨੀਆ ਦੇ ਵਿੱਚ ਇੰਨੀ ਜ਼ਿਆਦਾ ਹੁੰਦੀ ਸੀ ਵੀ ਲੋਕ ਲਾਈਨਾਂ ਲਾ ਦਿੰਦੇ ਸੀ ਜਦੋਂ ਉਹਦੀ ਫਿਲਮ, ਕੋਈ ਵੀ ਫਿਲਮ ਰਿਲੀਜ਼ ਹੁੰਦੀ ਸੀ, ਤੇ ਫਿਲਮ ਉਹਦੀ ਹਰ ਦੋ ਤਿੰਨ ਮਹੀਨਿਆਂ ਬਾਅਦ ਆਈ ਹੀ ਰਹਿੰਦੀ ਸੀ। ਤੇ ਉਸ ਦੀ ਫੈਨ ਫੋਲੋਇੰਗ ਪੰਜਾਬ ਦੇ ਵਿੱਚ ਵੀ ਇੰਨੀ ਸੀ, ਤੁਸੀਂ ਪੁੱਛ ਕੇ ਵੇਖਿਓ ਜਾਂ ਤੁਹਾਨੂੰ ਪਤਾ ਹੋਣਾ ਕਿ ਉਹਦੀ ਉਹ ਅਕਸ਼ੇ ਕੁਮਾਰ ਤੇ ਇੱਕ ਸੰਨੀ ਦਿਓਲ, ਇਹਨਾਂ ਦੋਨਾਂ ਨੂੰ ਇੰਨਾ ਜ਼ਿਆਦਾ ਫੋਲੋ ਕੀਤਾ ਜਾਂਦਾ ਸੀ ਪੰਜਾਬ ਦੇ ਵਿੱਚ। ਪਰ ਤੁਸੀਂ ਕਿਸੇ ਵੀ ਬੰਦੇ ਨੂੰ ਮਿਲੋਗੇ ਤੇ ਉਹਨੂੰ ਪੁੱਛੋਗੇ ਆਪਦੇ ਆਲੇ ਦੁਆਲੇ ਕਿ ਅਕਸ਼ੇ ਕੁਮਾਰ ਤੈਨੂੰ ਕਿਵੇਂ ਲੱਗਦਾ, ਤਾਂ ਉਹਨੇ ਕਹਿਣਾ ਕਿ ਜਦੋਂ ਤੱਕ ਉਹ ਸੱਤਾ ਦੀ ਬੋਲੀ ਨਹੀਂ ਬੋਲਦਾ ਸੀ ਉਦੋਂ ਤੱਕ ਬਹੁਤ ਚੰਗਾ ਲੱਗਦਾ ਸੀ, ਤੇ ਹੁਣ ਤਾਂ ਸਾਨੂੰ ਅਕਸ਼ੇ ਕੁਮਾਰ ਜ਼ਹਿਰ ਵਰਗਾ ਲੱਗਦਾ। ਇਹ ਬਹੁਤ ਲੋਕਾਂ ਦੀ ਬੋਲੀ ਆ, ਆਪਾਂ ਕੋਲੋਂ ਨਹੀਂ ਕਹਿ ਰਹੇ, ਆਲੇ ਦੁਆਲਿਓਂ ਸਾਈਡਾਂ ਤੋਂ ਪਤਾ ਕੀਤਾ ਤਾਂ ਉੱਥੋਂ ਆਮ ਤੌਰ ਤੇ ਸਮਾਜ ਦੇ ਵਿੱਚ ਵਿਚਰਦੇ ਆਪਾਂ ਇਹ ਗੱਲ ਮਿਲਦੀ ਆ। ਇੱਕ ਅਕਸ਼ੇ ਕੁਮਾਰ ਇਹੋ ਜਿਹੀ ਸ਼ਖਸੀਅਤ ਦਾ ਮਾਲਕ ਸੀ ਵੀ ਨਾ ਤਾਂ ਉਹ ਫਾਲਤੂ ਦੀ ਕੋਈ ਵੀ ਬਾਲੀਵੁੱਡ ਦੀ ਪਾਰਟੀ ਦੇ ਵਿੱਚ ਜਾਂਦਾ ਸੀ, ਨਾ ਉਹ ਕੋਈ ਨਸ਼ਾ ਪੱਤਾ ਕਰਦਾ ਸੀ, ਨਾ ਉਹ ਦਾਰੂ ਪੀਂਦਾ ਸੀ। ਸਿਰਫ ਤੇ ਸਿਰਫ ਫਿਲਮਾਂ ਬਣਾਉਣੀਆਂ ਤੇ ਫਿਲਮਾਂ ਹਿੱਟ ਕਰਨੀਆਂ, ਇਹੀ ਉਹਦਾ ਕੰਮ ਸੀ ਤੇ ਇਸੇ ਦੇ ਵਿੱਚ ਉਹ ਬਹੁਤ ਮਾਹਰ ਸੀ। ਪਰ ਮਾੜਾ ਦੌਰ ਉਹਦਾ ਸ਼ੁਰੂ ਹੋਇਆ ਉਦੋਂ ਜਦੋਂ ਉਹ ਚਾਪਲੂਸੀ ਕਰਨ ਲੱਗ ਪਿਆ ਸੱਤਾ ਦੀ। ਸੱਤਾ ਦੇ ਪੱਖ ਦੇ ਵਿੱਚ ਮਾੜਾ ਮੋਟਾ ਬੋਲਣਾ ਇਹ ਚੱਲ ਜਾਂਦਾ, ਪਰ ਜਦੋਂ ਖੁੱਲ੍ਹ ਕੇ ਤੁਸੀਂ ਸੱਤਾ ਦੀ ਚਾਪਲੂਸੀ ਕਰਨ ਲੱਗ ਪਓ ਉਦੋਂ ਫਿਰ ਤੁਹਾਨੂੰ ਖਾਮਿਆਜੇ ਭੁਗਤਣੇ ਪੈਂਦੇ ਆ।
ਉਹਦਾ ਮਾੜਾ ਟਾਈਮ ਸ਼ੁਰੂ ਹੋਇਆ ਉਦੋਂ ਜਦੋਂ ਉਹਨੇ ਨਰਿੰਦਰ ਮੋਦੀ ਦੀ ਇੱਕ ਇੰਟਰਵਿਊ ਕੀਤੀ। ਪੀਐਮ ਨਰਿੰਦਰ ਮੋਦੀ ਨੂੰ ਉਹਨੇ ਦੁਨੀਆ ਦਾ ਸਭ ਤੋਂ ਔਖਾ ਸਵਾਲ ਪੁੱਛਿਆ। ਉਹ ਔਖਾ ਸਵਾਲ ਸੀ ਕਿ ਮੋਦੀ ਸਾਹਿਬ, ਤੁਸੀਂ ਅੰਬ ਚੂਸ ਕੇ ਖਾਂਦੇ ਹੋ ਜਾਂ ਕੱਟ ਕੇ ਖਾਂਦੇ ਹੋ? ਇਹ ਇੰਨਾ ਔਖਾ ਸਵਾਲ ਸੀ ਦੁਨੀਆ ਦਾ ਕਿ ਇਸ ਸਵਾਲ ਨੂੰ ਵੇਖ ਕੇ ਉਹਦੇ ਫੈਨ ਇੰਨੇ ਨਾਰਾਜ਼ ਹੋਏ ਕਿ ਅਕਸ਼ੇ ਕੁਮਾਰ ਨੂੰ ਟਰੋਲ ਕੀਤਾ ਜਾਣ ਲੱਗ ਪਿਆ, ਅਕਸ਼ੇ ਕੁਮਾਰ ਦਾ ਮਜ਼ਾਕ ਉਡਾਇਆ ਜਾਣ ਲੱਗ ਪਿਆ। ਤੇ ਉਸ ਤੋਂ ਬਾਅਦ ਵੀ ਬੰਦਾ ਸੰਭਲਿਆ ਨਹੀਂ, ਬੰਦਾ ਹੋਰ ਚਾਪਲੂਸੀ, ਹੋਰ ਚਮਚਾਗਿਰੀ ਕਰਨ ਦੇ ਵਿੱਚ ਲੱਗ ਪਿਆ। ਤੇ ਫੇਰ ਤਾਂ ਉਹਨੇ ਹੱਦ ਪਾਰ ਉਦੋਂ ਕਰਤੀ ਜਦੋਂ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਦੇ ਤੌਰ ਤੇ ਕੋਈ ਵੀ ਯੋਜਨਾ ਚਲਾਉਂਦੇ, ਜਿਵੇਂ ਸਵੱਛ ਭਾਰਤ ਵਾਲੀ ਯੋਜਨਾ ਚਲਾਈ, ਉਸ ਦੇ ਵਿੱਚ ਉਹਨਾਂ ਨੇ ਬਹੁਤ ਸਾਰੇ ਗਰੀਬ ਲੋਕਾਂ ਨੂੰ ਟਾਇਲਟਸ ਬਣਾ ਕੇ ਦਿੱਤੇ ਸਰਕਾਰ ਦੇ ਵੱਲੋਂ, ਤੇ ਉਹ ਯੋਜਨਾ ਤੇ ਉਹਨੇ ਫਿਲਮ ਬਣਾ ਦਿੱਤੀ। ਫਿਲਮ ਦਾ ਨਾਮ ਸੀ ਟਾਇਲਟ ਇੱਕ ਪ੍ਰੇਮ ਕਥਾ। ਤੁਸੀਂ ਵੇਖੋ ਚਾਪਲੂਸੀ ਦੀ ਕਿੰਨੀ ਹੱਦ ਪਾਰ ਹੋ ਗਈ। ਤੇ ਹੁਣ ਸਭ ਹੱਦਾਂ ਬੰਨੇ ਤੋੜ ਕੇ ਜਦੋਂ ਉਹ ਇੰਨੀ ਦੂਰ ਤੱਕ ਨਿਕਲ ਗਿਆ ਚਾਪਲੂਸੀ ਦੇ ਖੇਤਰ ਦੇ ਵਿੱਚ, ਤਾਂ ਫੇਰ ਉਹਨੂੰ ਮੁੜਨਾ ਮੁਸ਼ਕਲ ਹੋ ਗਿਆ। ਮੁੜਨਾ ਮੁਸ਼ਕਲ ਹੋਇਆ ਜਦੋਂ ਕੈਨੇਡਾ ਦੇ ਨਾਲ ਪਿੱਛੇ ਜੇ ਆਪਣੇ ਦੇਸ਼ ਦੇ ਮਾੜੇ ਮੋਟੇ ਮਤਭੇਦ ਆਏ ਤੇ ਮਾੜੇ ਮੋਟੇ ਰਿਲੇਸ਼ਨ ਖਰਾਬ ਹੋਏ ਕੈਨੇਡਾ ਦੇ ਨਾਲ, ਤੇ ਉਦੋਂ ਉਹ ਬੰਦੇ ਨੇ ਕੈਨੇਡਾ ਦੀ ਸਿਟੀਜ਼ਨਸ਼ਿਪ ਛੱਡਤੀ। ਉਹਦੇ ਕੋਲ, ਉਹ ਕੈਨੇਡਾ ਦਾ ਪੱਕਾ ਨਿਵਾਸੀ ਸੀ ਤੇ ਕੈਨੇਡਾ ਦਾ ਹੀ ਸਿਟੀਜ਼ਨ ਸੀ ਉਹ, ਉਹਦੇ ਕੋਲ ਕੈਨੇਡੀਅਨ ਪਾਸਪੋਰਟ ਸੀ ਤੇ ਉਹ ਉਹ ਪਾਸਪੋਰਟ ਛੱਡ ਕੇ ਭਾਰਤੀ ਪਾਸਪੋਰਟ ਉਹਨੇ ਬਣਾਇਆ ਤੇ ਕੈਨੇਡਾ ਦੀ ਸਿਟੀਜ਼ਨਸ਼ਿਪ ਛੱਡਤੀ। ਤੇ ਫਿਰ ਹੁਣ ਅੱਜ ਦੇ ਟਾਈਮ ਜੇ ਆਪਾਂ ਗੱਲ ਕਰੀਏ ਵੀ ਉਹਦੀਆਂ ਫਿਲਮਾਂ ਕਿੰਨੀਆਂ ਹਿੱਟ ਨੇ ਤੇ ਕਿੰਨੀਆਂ ਫਲੌਪ ਨੇ, ਤਾਂ ਆਪਾਂ ਉਹਦੇ ਤੇ ਨਿਗਾਹ ਮਾਰ ਦਿੰਨੇ ਆ। ਤੁਹਾਡੀ ਸਕਰੀਨ ਤੇ ਇਹ ਚਾਰਟ ਆ ਰਿਹਾ ਹੈ, ਇਸ ਨੂੰ ਤੁਸੀਂ ਵੇਖ ਸਕਦੇ ਹੋ। Bachchan Pandey flop, Samrat Prithviraj flop, Raksha Bandhan flop, Ram Setu average, Selfiee disaster. Disaster ਦਾ ਮਤਲਬ ਇਹ ਹੁੰਦਾ ਕਿ ਜੋ ਫਲੌਪ ਤੋਂ ਵੀ ਨੀਚੇ ਹੋਵੇ, ਯਾਨੀ ਕਿ ਜਿਸ ਫਿਲਮ ਨੂੰ ਲੋਕਾਂ ਨੇ ਮੂੰਹ ਵੀ ਨਹੀਂ ਲਾਇਆ, ਉਹ ਫਿਲਮ ਹੁੰਦੀ ਆ ਫਲੌਪ। ਉਸ ਤੋਂ ਬਾਅਦ ਆ ਜਾਈਏ O M G two, Oh My God two, ਇਹ ਸੁਪਰ ਹਿੱਟ। ਇਹ O M G ਤੇ ਲਿਖਿਆ ਸੁਪਰ ਹਿੱਟ ਵੇਖ ਕੇ ਤੁਸੀਂ ਇਹ ਨਾ ਸਮਝੋ ਕਿ ਇਹ ਅਕਸ਼ੇ ਕੁਮਾਰ ਨੇ ਸੁਪਰ ਹਿੱਟ ਕੀਤੀ ਹੈ ਮੂਵੀ। ਇਹ ਦਰਅਸਲ ਫਿਲਮ ਸਾਰੀ ਖੜੀ ਹੋਈ ਸੀ ਪੰਕਜ ਤ੍ਰਿਪਾਠੀ ਤੇ। ਪੰਕਜ ਤ੍ਰਿਪਾਠੀ ਇਹਦੇ ਵਿੱਚ ਮੇਨ ਰੋਲ ਕਰ ਰਿਹਾ ਸੀ, ਉਹ ਸਾਰੀ ਫਿਲਮ ਦੇ ਵਿੱਚ ਦਿਖਿਆ ਤੇ ਉਹਦੇ ਨਾਮ ਨੂੰ ਹੀ ਇਹ ਫਿਲਮ ਹਿੱਟ ਹੋਈ ਆ। ਤੇ ਅਕਸ਼ੇ ਕੁਮਾਰ ਤਾਂ ਇਸ ਦੇ ਵਿੱਚ ਇੱਕ ਰੋਲ ਸੀ ਇਹਦਾ, ਇੱਕ ਦੋ ਰੋਲ ਸੀਗੇ ਤੇ ਵੱਧੋ ਵੱਧ ਜ਼ੋਰ ਮਾਰ ਕੇ ਪੰਜ ਚਾਰ ਮਿੰਟਾਂ ਦਾ ਇਹਦਾ ਰੋਲ ਸੀਗਾ ਤੇ ਉਹ ਫਿਲਮ ਪੰਕਜ ਤ੍ਰਿਪਾਠੀ ਦੀ ਹਿੱਟ ਫਿਲਮ ਮੰਨੀ ਜਾਂਦੀ ਹੈ। ਇਹਦੀ ਹਿੱਟ ਫਿਲਮ ਨਹੀਂ ਹੋਊਗੀ ਉਹ ਅਕਸ਼ੇ ਕੁਮਾਰ ਦੀ। ਇਸ ਤੋਂ ਬਾਅਦ ਮਿਸ਼ਨ ਰਾਣੀਗੰਜ ਫਲੌਪ, ਬੜੇ ਮੀਆਂ ਛੋਟੇ ਮੀਆਂ ਫਲੌਪ, ਸਰਫਿਰੇ ਫਲੌਪ, ਖੇਲ ਖੇਲ ਮੇ ਫਲੌਪ ਤੇ ਸਕਾਈ ਫੋਰਸ। ਸਕਾਈ ਫੋਰਸ ਤੇ ਪੈਂਡਿੰਗ ਆ ਰਿਹਾ ਜਿਹੜਾ, ਇਹ ਉਦੋਂ ਦਾ ਚਾਰਟ ਮਿਲਿਆ ਮੈਨੂੰ, ਪਰ ਤੁਹਾਨੂੰ ਇਹ ਦੱਸਣਾ ਕਿ ਇਹ ਸਕਾਈ ਫੋਰਸ ਫਿਲਮ ਦੇ ਆਉਣ ਤੱਕ ਬਾਰਾਂ ਫਿਲਮਾਂ ਜਦੋਂ ਲਗਾਤਾਰ ਫਲੌਪ ਹੋ ਚੁੱਕੀਆਂ ਸੀ ਅਕਸ਼ੇ ਕੁਮਾਰ ਦੀਆਂ, ਤਾਂ ਉਦੋਂ ਅਕਸ਼ੇ ਕੁਮਾਰ ਨੇ ਇੱਕ ਦਿਮਾਗ ਲੜਾਇਆ ਕਿ ਫਿਲਮ ਨੂੰ ਹਿੱਟ ਦਿਖਾਇਆ ਜਾਵੇ। ਫਿਲਮ ਨੂੰ ਹਿੱਟ ਦਿਖਾਉਣ ਦੇ ਲਈ ਇੱਕ ਟ੍ਰਿਕ ਖੇਡੀ ਗਈ। ਹਾਲਾਂਕਿ ਫਿਲਮ ਹਿੱਟ ਫਿਰ ਵੀ ਨਹੀਂ ਹੋਈ, ਫਿਰ ਵੀ ਫਿਲਮ ਨੇ ਆਪਦੀ ਜਿਹੜੀ ਉਹਦੇ ਤੇ ਪੈਸੇ ਲੱਗੇ ਸੀ, ਇੱਕ ਸੌ ਸੱਤਰ ਪੈਂਹਠ ਸੱਤਰ ਕਰੋੜ ਰੁਪਇਆ ਲੱਗਿਆ ਸੀ, ਤੇ ਫਿਰ ਵੀ ਇੱਕ ਸੌ ਚਾਲੀ ਕਰੋੜ ਰੁਪਇਆ ਹੀ ਕਾਗਜ਼ਾਂ ਦੇ ਵਿੱਚ ਆਇਆ ਕਿ ਫਿਲਮ ਨੇ ਕਮਾਇਆ। ਅੱਸੀ ਨੱਬੇ ਪਰਸੈਂਟ ਪੈਸਾ ਜੋ ਲੱਗਿਆ ਸੀ ਓਨਾ ਕੁ ਕਮਾਇਆ ਫਿਲਮ ਨੇ, ਉਹ ਵੀ ਨਹੀਂ ਕਮਾਇਆ। ਸੌਰੀ, ਮੈਂ ਕਹਿ ਗਿਆ ਕਮਾਇਆ, ਨਹੀਂ ਕਮਾਇਆ, ਉਹ ਸਿਰਫ ਕਾਗਜ਼ਾਂ ਦੇ ਵਿੱਚ ਵਿਖਾਇਆ ਗਿਆ। ਕਾਗਜ਼ਾਂ ਦੇ ਵਿੱਚ ਦਿਖਾਉਣ ਦੇ ਲਈ ਦੋ ਟ੍ਰਿਕਾਂ ਵਰਤੀਆਂ ਗਈਆਂ, ਲੋਕਾਂ ਨੂੰ ਮੂਰਖ ਬਣਾਇਆ ਗਿਆ। ਇਹਦੀ ਪੁਸ਼ਟੀ ਆਪਾਂ ਨਹੀਂ ਕਰ ਰਹੇ, ਇਹਦੀ ਪੁਸ਼ਟੀ ਕਰ ਰਿਹਾ ਵੱਡਾ ਇਕਨੋਮਿਸਟ ਕੋਮਲ ਨਹਾਟਾ। ਕੋਮਲ ਨਹਾਟਾ ਉਹ ਬੰਦਾ ਜੋ ਬਾਲੀਵੁੱਡ ਦੀਆਂ, ਹਾਲੀਵੁੱਡ ਦੀਆਂ ਜੋ ਵੀ ਫਿਲਮਾਂ ਬਣਦੀਆਂ ਨੇ ਉਹਨਾਂ ਤੇ ਪੂਰੀ ਸਰਚ ਕਰਦਾ। ਉਹ ਫਿਲਮ ਦਾ ਕਿੰਨਾ ਬਜਟ ਸੀ, ਕਿੰਨਾ ਪੈਸਾ ਉਹਨੇ ਪਹਿਲੇ ਹਫਤੇ ਕਮਾਇਆ, ਕਿੰਨਾ ਪੈਸਾ ਦੂਸਰੇ ਹਫਤੇ ਕਮਾਇਆ, ਟੋਟਲ ਪੈਸਾ ਕਿੰਨਾ ਕਮਾਇਆ, ਇਸ ਤਰ੍ਹਾਂ ਉਹ ਸਾਰੀ ਇਕਨੋਮੀ ਵੇਖਦਾਗਾ ਫਿਲਮਾਂ ਦੀ। ਤੇ ਉਹ ਬੰਦਾ ਮੈਗਜ਼ੀਨ ਵੀ ਕੱਢਦਾ ਬਕਾਇਦਾ ਇਸ ਤੇ, ਤੇ ਉਹਦਾ YouTube ਤੇ ਵੀ ਚੈਨਲ ਆ ਆਫੀਸ਼ੀਅਲ ਕੋਮਲ ਨਾਹਟਾ ਦੇ ਨਾਮ ਤੋਂ, ਤੁਸੀਂ ਸਰਚ ਵੀ ਕਰ ਸਕਦੇ ਹੋ। ਉਹ ਬੰਦੇ ਦਾ ਕਹਿਣਾ ਹੈ ਕਿ ਫਿਲਮਾਂ ਨੂੰ ਹਿੱਟ ਦਿਖਾਇਆ ਜਾ ਰਿਹਾ ਹੈ, ਅਸਲ ਦੇ ਵਿੱਚ ਫਿਲਮਾਂ ਡਿਜ਼ਾਸਟਰ ਫਲੌਪ ਨੇ। ਇਹ ਫਿਲਮ ਤੇ ਉਸ ਬੰਦੇ ਨੇ ਪੂਰੀ ਸਰਚ ਕਰਕੇ ਇਹ ਦੱਸਿਆ ਕਿ ਇਹ ਫਿਲਮ ਨੂੰ ਹਿੱਟ ਦਿਖਾਉਣ ਦੇ ਲਈ ਦੋ ਟ੍ਰਿਕਾਂ ਵਰਤੀਆਂ ਗਈਆਂ। ਪਹਿਲੀ ਟ੍ਰਿਕ ਤਾਂ ਇਹ ਸੀ ਕਿ ਬੁੱਕ ਮਾਈ ਸ਼ੋਅ ਤੇ ਤਾਂ ਪ੍ਰਾਈਸ ਰੱਖਿਆ ਗਿਆ ਜੋ ਫਿਲਮ ਦਾ ਸਕਾਈ ਫੋਰਸ ਦਾ, ਉਹ ਤਿੰਨ ਸੌ ਰੁਪਿਆ ਸੀਗਾ, ਤਿੰਨ ਸੌ ਰੁਪਏ ਦੀ ਇੱਕ ਟਿਕਟ। ਪਰ ਜਦੋਂ ਤਿੰਨ ਸੌ ਰੁਪਏ ਦੀ ਟਿਕਟ ਕੋਈ ਵੀ ਖਰੀਦਦਾ ਸੀ ਤਾਂ ਉਦੋਂ ਉਹਨੂੰ ਢਾਈ ਸੌ ਰੁਪਿਆ ਵਾਪਸ ਆ ਜਾਂਦਾ ਸੀ। ਜਾਣੀ ਕਿ ਦਿਖਾਇਆ ਤਾਂ ਇਹ ਜਾਂਦਾ ਸੀ ਵੀ ਤਿੰਨ ਸੌ ਰੁਪਿਆ ਕਮਾਇਆ ਫਿਲਮ ਨੇ, ਪਰ ਅਸਲ ਦੇ ਵਿੱਚ ਢਾਈ ਸੌ ਰੁਪਿਆ ਉਹ ਬੰਦੇ ਨੂੰ ਵਾਪਸ ਕਰ ਦਿੱਤਾ ਜਾਂਦਾ ਸੀ ਤੇ ਰੁਪਏ ਕਮਾਏ ਜਾਂਦੇ ਸੀ ਪੰਜਾਹ। ਇਸ ਤਰ੍ਹਾਂ ਫਿਲਮ ਦਾ ਪ੍ਰਚਾਰ ਹੁੰਦਾ ਸੀ ਵੀ ਉਹ ਤਾਂ ਪੰਜਾਹ ਰੁਪਏ ਦੇ ਵਿੱਚ ਹੀ ਫਿਲਮ ਵੇਖੀ ਜਾਂਦੀ ਆ, ਤੇ ਇਸ ਤਰ੍ਹਾਂ ਉਹ ਲੋਕ ਫਿਲਮ ਨੂੰ ਵੱਧ ਵੇਖ ਲੈਣ ਤੇ ਇਹ ਕਮਾਈ ਦਾ ਉਹਨਾਂ ਨੇ ਵਧਾਉਣ ਦਾ, ਫਿਲਮ ਨੂੰ ਹਿੱਟ ਕਰਨ ਦਾ ਇਹ ਉਹਨਾਂ ਨੇ ਤਰੀਕਾ ਵਰਤਿਆ, ਜੋ ਅਸਲ ਦੇ ਵਿੱਚ ਲੋਕਾਂ ਦੇ ਨਾਲ, ਲੋਕਾਂ ਨੂੰ ਤਾਂ ਚਲੋ ਪੈਸੇ ਬਣ ਜਾਂਦੇ ਸੀ, ਬਚ ਜਾਂਦੇ ਸੀ ਲੋਕਾਂ ਦੇ ਪੈਸੇ, ਪਰ ਇਹ ਫਿਲਮ ਨੂੰ ਹਿੱਟ ਦਿਖਾਉਣ ਦੇ ਵਿੱਚ ਹੇਰਾਫੇਰੀ ਹੀ ਸੀ। ਦੂਸਰਾ ਤਰੀਕਾ ਉਹਨਾਂ ਨੇ ਜੋ ਵਰਤਿਆ, ਦੂਸਰਾ ਤਰੀਕਾ ਸੀ ਕਿ ਮੰਨ ਲਓ ਫਿਲਮ ਦੇ ਜਿਹੜਾ ਥੀਏਟਰ ਹੈਗਾ ਉਸ ਦੇ ਵਿੱਚ ਡੇਢ ਸੌ ਸੀਟ ਆ, ਤਾਂ ਕੀਤਾ ਕੀ ਜਾਂਦਾ ਸੀ ਕਿ ਜਾਂ ਤਾਂ ਪ੍ਰੋਡਿਊਸਰ ਦੇ ਵੱਲੋਂ ਜਾਂ ਉਹ ਕੋਈ ਨਾ ਕੋਈ ਕੰਪਨੀ ਭਾਲ ਲੈਂਦੇ ਸੀ, ਉਹ ਕੰਪਨੀ ਜਾਂ ਪ੍ਰੋਡਿਊਸਰ ਡੇਢ ਸੌ ਦੇ ਵਿੱਚੋਂ ਨੱਬੇ ਸੀਟਾਂ ਖੁਦ ਹੀ ਬੁੱਕ ਕਰ ਲੈਂਦੇ ਸੀ। ਬੁੱਕ ਕਰਤੀਆਂ ਤੇ ਜਦੋਂ ਬੁੱਕ ਮਾਈ ਸ਼ੋਅ ਤੇ ਤੁਸੀਂ ਕੱਢੋਗੇ ਉੱਥੇ ਨੱਬੇ ਸੀਟਾਂ ਬੁੱਕ ਆ ਰਹੀਆਂ, ਤੁਹਾਨੂੰ ਵੇਖਣ 'ਚ ਲੱਗਣਾ ਕਿ ਬਹੁਤ ਹਿੱਟ ਫਿਲਮ ਹੈ ਇਹ ਤਾਂ, ਇਹ ਤਾਂ ਛੇਤੀ ਬੁਕਿੰਗ ਹੋਣ ਵਾਲੀ ਹੈ ਇਹਦੀ ਤਾਂ, ਇਹ ਤਾਂ ਹਾਊਸਫੁੱਲ ਹੋਣ ਵਾਲੀ ਹੈ। ਤੁਸੀਂ ਵੇਖਣ ਲਈ ਟਿਕਟਾਂ ਬੁੱਕ ਕਰ ਲਓਗੇ ਤੇ ਉਹ ਸੱਠ ਜਿਹੜੀਆਂ ਬਚ ਗਈਆਂ ਉਹ ਤੁਸੀਂ ਖਰੀਦ ਲਓਗੇ।
ਤੇ ਉਸ ਤੋਂ ਬਾਅਦ ਇਹ ਵੇਖਿਆ ਜਾਂਦਾ ਸੀ ਕਿ ਜਿੱਦਾਂ ਜਿੱਦਾਂ ਜੇ ਮੰਨ ਲਓ ਇਕਾਹਠ ਹੋ ਗਈਆਂ ਤਾਂ ਉਹ ਚਲੋ ਘਟਾ ਦਿੱਤੀਆਂ ਜਾਂਦੀਆਂ ਸੀ, ਇਦਾਂ ਕੀਤਾ ਜਾਂਦਾ ਸੀ। ਤੇ ਫਿਰ ਅਖੀਰ ਤੇ ਜੋ ਪੈਸੇ ਹੁੰਦੇ ਸੀ, ਟਿਕਟਾਂ ਬੁੱਕ ਕੀਤੀਆਂ ਜਾਂਦੀਆਂ ਸੀ, ਜੋ ਨੱਬੇ ਕੀਤੀਆਂ ਕੰਪਨੀ ਨੇ ਕੀਤੀਆਂ ਕਿਸੇ ਨੇ ਜਾਂ ਪ੍ਰੋਡਿਊਸਰ ਨੇ ਕੀਤੀਆਂ, ਉਹ ਵਾਪਸ ਕਰ ਦਿੱਤੇ ਜਾਂਦੇ ਸੀ ਪ੍ਰੋਡਿਊਸਰ ਨੂੰ। ਤੇ ਉਹ ਇਹ ਦਿਖਾਇਆ ਜਾਂਦਾ ਸੀ ਜਦੋਂ ਪੈਸੇ ਵਾਪਸ ਆ ਜਾਂਦੇ ਸੀ ਵੀ ਵੇਖੋ ਇੰਨੇ ਪੈਸੇ ਵਾਪਸ ਆ ਗਏ, ਤੇ ਇਹ ਵੀ ਉਹਦੀ ਕਮਾਈ ਦੇ ਵਿੱਚ ਪਾ ਦਿੱਤਾ ਜਾਂਦਾ ਸੀ ਫਿਲਮ ਦੀ ਦੇ, ਤੇ ਐਂ ਦਿਖਾਇਆ ਗਿਆ ਸੁਪਰ ਹਿੱਟ ਇਸ ਫਿਲਮ ਨੂੰ। ਤੇ ਇਹ ਬੰਦੇ ਦਾ ਕਹਿਣਾ ਕਿ ਇਸ ਫਿਲਮ ਦਾ ਕਿਹਾ ਜਾ ਰਿਹਾ ਕਿ ਅੱਸੀ ਨੱਬੇ ਪਰਸੈਂਟ ਇਹ ਰਿਕਵਰ ਕਰ ਗਈ ਆਪਦੇ ਪੈਸੇ ਦਾ, ਲਾਗਤ ਦਾ, ਪਰ ਅਸਲ ਦੇ ਵਿੱਚ ਇਸ ਫਿਲਮ ਨੇ ਤੀਹ ਤੋਂ ਚਾਲੀ ਪਰਸੈਂਟ ਹੀ ਰਿਕਵਰ ਕੀਤਾ, ਇਹ ਫਿਲਮ ਵੀ ਫਲੌਪ ਹੀ ਰਹੀ ਹੈ। ਹੁਣ ਤੁਸੀਂ ਕਹੋਗੇ ਕਿ ਅਕਸ਼ੇ ਕੁਮਾਰ ਨੂੰ ਆਪਣੀਆਂ ਫਿਲਮਾਂ ਹਿੱਟ ਦਿਖਾਉਣ ਦੀ ਲੋੜ ਕੀ ਪਈ ਆ? ਲੋੜ ਇਸ ਕਰਕੇ ਪਈ ਆ ਕਿ ਉਹਨੂੰ ਫਿਲਮਾਂ ਆਉਣੀਆਂ ਘਟ ਚੁੱਕੀਆਂ ਤੇ ਉੱਤੋਂ ਉਹਦੀ ਉਮਰ ਵੀ ਅਠਵੰਜਾ ਸੱਠ ਸਾਲ ਹੋ ਚੁੱਕੀ ਆ। ਤੇ ਹੁਣ ਇਸ ਉਮਰ ਦੇ ਵਿੱਚ ਆ ਕੇ ਜਿੱਦਾਂ ਅਮਿਤਾਭ ਬੱਚਨ ਨੂੰ ਹੁਣ ਕੋਈ ਦਾਦੇ ਦਾ ਰੋਲ ਮਿਲ ਗਿਆ, ਕੋਈ ਪਾਪਾ ਦਾ ਰੋਲ ਮਿਲ ਗਿਆ, ਕੋਈ ਚਾਚੇ ਤਾਏ ਦਾ ਰੋਲ ਮਿਲ ਗਿਆ, ਇਸ ਤਰ੍ਹਾਂ ਉਹਨਾਂ ਨੂੰ ਰੋਲ ਮਿਲ ਰਹੇ ਨੇ, ਉਹ ਫਿਲਮਾਂ ਦੇ ਵਿੱਚ ਹੁਣ ਵੀ ਇੰਡਸਟਰੀ ਦੇ ਵਿੱਚ ਕੰਮ ਕਰ ਰਹੇ ਨੇ। ਪਰ ਜੋ ਅਕਸ਼ੇ ਕੁਮਾਰ ਆ, ਇਹਦੀ ਹੁਣ ਫੈਨ ਫੋਲੋਇੰਗ ਟੁੱਟ ਚੁੱਕੀ ਆ। ਫੈਨ ਫੋਲੋਇੰਗ ਇਸ ਦੀ ਘਟਣ ਦਾ ਕਰਕੇ, ਇਸ ਦੀ ਇਮੇਜ ਡਿੱਗਣ ਦਾ ਕਰਕੇ, ਇਸ ਦੀ ਜੋ ਬ੍ਰਾਂਡ ਵੈਲਿਊ ਸੀ ਉਹ ਘਟ ਗਈ ਤੇ ਉਹਦਾ ਕਰਕੇ ਹੁਣ ਇਹਨੂੰ ਪ੍ਰੋਡਿਊਸਰ ਮਿਲ ਨਹੀਂ ਰਹੇ, ਅਗਲਾ ਕੰਮ ਨਹੀਂ ਚੱਲ ਰਿਹਾ ਤੇ ਜੋ ਇਹਦਾ ਫਿਊਚਰ ਆ ਉਹ ਡਾਰਕ ਦਿਖਾਈ ਦੇ ਰਿਹਾ ਇਸ ਨੂੰ। ਹੁਣ ਇਹ ਫਿਲਮਾਂ ਨੂੰ ਟ੍ਰਿਕਸ ਨਾਲ ਹਿੱਟ ਦਿਖਾਉਣ ਤੇ ਲੱਗਿਆ ਹੋਇਆ ਤੇ ਇਹ ਇਹਦੀ ਮਜਬੂਰੀ ਬਣ ਚੁੱਕੀ ਹੈ। ਸਿਰਫ ਤੇ ਸਿਰਫ ਚਾਪਲੂਸੀ ਦੇ ਚੱਕਰ ਦੇ ਵਿੱਚ ਇਹਨੇ ਆਪਣੇ ਫੈਨਸ ਨਾਰਾਜ਼ ਕਰ ਲਏ, ਜਾਣੀ ਕਿ ਇਸ ਨੂੰ ਕਹਿੰਦੇ ਆ ਚਮਚਾਗਿਰੀ ਵਿੱਚ ਝੁੱਗਾ ਚੌੜ। ਹੁਣ ਆਪਾਂ ਗੱਲ ਕਰਦੇ ਹਾਂ ਕੰਗਨਾ ਰਣੌਤ ਦੀ। ਕੰਗਨਾ ਰਣੌਤ ਨੇ ਵੀ ਬਹੁਤ ਹਿੱਟ ਫਿਲਮਾਂ ਦਿੱਤੀਆਂ ਨੇ, ਇਹ ਨਹੀਂ ਆ ਕਿ ਉਹਦੀਆਂ ਫਿਲਮਾਂ ਫਲੌਪ ਹੀ ਰਹੀਆਂ ਨੇ। ਕ੍ਰਿਸ਼ ਥ੍ਰੀ, ਤਨੂ ਵੈਡਸ ਮਨੂ, ਇਹੋ ਜਿਹੀਆਂ ਹਿੱਟ ਫਿਲਮਾਂ ਉਹਨੇ ਦਿੱਤੀਆਂ ਨੇ। ਪਰ ਜਦੋਂ ਉਹ ਸੱਤਾ ਦੇ ਪੱਖ ਦੇ ਵਿੱਚ ਭੁਗਤਣ ਲੱਗ ਗਈ ਤੇ ਹੱਦਾਂ ਬੰਨੇ ਕ੍ਰਾਸ ਕਰ ਗਈ ਚਾਪਲੂਸੀ ਦੇ, ਉਦੋਂ ਉਹਦਾ ਗ੍ਰਾਫ ਡਿੱਗਣਾ ਸ਼ੁਰੂ ਹੋ ਗਿਆ ਤੇ ਉਸ ਤੋਂ ਬਾਅਦ ਤਾਂ ਉਹਦੀ ਕੋਈ ਵੀ ਫਿਲਮ ਹਿੱਟ ਹੋਈ ਹੀ ਨਹੀਂ। ਉਹ ਡਿੱਗੀ ਉਦੋਂ ਜਦੋਂ ਉਹ ਵਿਰੋਧੀ ਧਿਰ ਜਾਣੀ ਕਿ ਕਾਂਗਰਸ ਪਾਰਟੀ, ਉਹਨਾਂ ਨੂੰ ਵੀ ਮਾੜਾ ਬੋਲਣਾ, ਸੱਤਾ ਦੇ ਪਿੱਛੇ ਲੱਗ ਕੇ ਇਹ ਦਿਖਾਉਣਾ ਸੱਤਾ ਨੂੰ, ਸਰਕਾਰ ਨੂੰ ਕਿ ਅਸੀਂ ਤੁਹਾਡੇ ਮਦਦਗਾਰ ਹਾਂ, ਅਸੀਂ ਤੁਹਾਡੇ ਖੈਰ ਖਵਾਏਂਗੇ। ਤੇ ਸੱਤਾ ਨੂੰ ਕੀ ਫਰਕ ਪੈਂਦਾ ਹੁੰਦਾ, ਬਥੇਰੇ ਲੋਕ ਉਹਦਾ ਵਿਰੋਧ ਕਰਦੇ ਨੇ, ਬਥੇਰੇ ਲੋਕ ਉਹਦੇ ਹੱਕ 'ਚ ਖੜਦੇ ਨੇ। ਪਰ ਇਹ ਇਹਦੀ ਸਭ ਤੋਂ ਵੱਡੀ ਭੁੱਲ ਸੀ। ਇਹਨੇ ਕਾਂਗਰਸ ਪਾਰਟੀ ਨੂੰ ਵੀ ਬੁਰਾ ਭਲਾ ਕਿਹਾ, ਗਾਂਧੀ ਫੈਮਿਲੀ ਨੂੰ ਸਾਰੀ ਨੂੰ ਟਾਰਗੇਟ ਕੀਤਾ ਤੇ ਫਿਰ ਉਸ ਤੋਂ ਬਾਅਦ ਜਦੋਂ ਕਿਸਾਨਾਂ ਵਾਲਾ ਮੋਰਚਾ ਲੱਗਿਆ ਉਦੋਂ ਔਰਤਾਂ ਨੂੰ ਮਾੜਾ ਬੋਲਿਆ, ਸੌ ਸੌ ਰੁਪਏ 'ਚ ਵਿਕਦੀਆਂ ਫਿਰਦੀਆਂ ਨੇ ਇਹ ਬੋਲਿਆ।
ਤੇ ਅੱਤਵਾਦੀ ਕਿਹਾ ਕਿਸਾਨਾਂ ਨੂੰ। ਤੇ ਫਿਰ ਉਦੋਂ ਬਾਅਦ ਦਿਲਜੀਤ ਨਾਲ ਵੀ ਇਹਦਾ ਮੱਥਾ ਲੱਗਿਆ। ਦਿਲਜੀਤ ਨਾਲ ਕੀ ਸੀਨ ਹੋਇਆ, ਉਹ ਵੀ ਤੁਹਾਨੂੰ ਪਤਾ। ਫਿਰ ਉਸ ਤੋਂ ਬਾਅਦ ਇਹਦੇ ਚੰਡੀਗੜ੍ਹ ਏਅਰਪੋਰਟ ਤੇ ਥੱਪੜ ਵੀ ਇਸ ਚੱਕਰ 'ਚ ਵਿੱਚ ਪਿਆ। ਚਮਚਾਗਿਰੀ 'ਚ ਝੁੱਗਾ ਚੌੜ ਇਹਦਾ ਸਭ ਤੋਂ ਵੱਡਾ ਉਦੋਂ ਹੋਇਆ ਜਦੋਂ ਇਹ ਇਹ ਬੋਲਣ ਲੱਗ ਪਈ ਕਿ ਜੋ ਦੇਸ਼ ਆਜ਼ਾਦ ਹੋਇਆ ਉਹ ਤਾਂ ਦੋ ਹਜ਼ਾਰ ਚੌਦਾਂ ਤੋਂ ਬਾਅਦ ਹੋਇਆ, ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਣੇ ਨੇ ਉਦੋਂ ਸਹੀ ਦੇਸ਼ ਆਜ਼ਾਦ ਹੋਇਆ, ਉਸ ਤੋਂ ਪਹਿਲਾਂ ਤਾਂ ਦੇਸ਼ ਗੁਲਾਮ ਹੀ ਸੀ। ਇਹ ਇਹ ਕਹਿਣ ਲੱਗ ਪਈ। ਤੇ ਉਸ ਤੋਂ ਬਾਅਦ ਇਹਨੇ ਮੋਦੀ ਨੂੰ ਵਿਸ਼ਨੂੰ ਦਾ ਅਵਤਾਰ ਵੀ ਕਿਹਾ, ਸ਼ਿਵ ਵੀ ਕਿਹਾ, ਜਾਣੀ ਕਿ ਇਹ ਕਹਿੰਦੀ ਸੀ ਵੀ ਮੋਦੀ ਰੱਬ ਹੈ। ਪਰ ਇਹਦਾ ਮਜ਼ਾਕ ਬਣਿਆ, ਇਹਦਾ ਇਹ ਟਰੋਲ ਹੋਈ, ਇਦਾਂ ਇਹ ਇਹਦੇ ਨਾਲ ਇਹਦਾ ਗ੍ਰਾਫ ਡਿੱਗਦਾ ਤੁਰਿਆ ਗਿਆ। ਪਰ ਇਹਦੀਆਂ ਜੇ ਆਪਾਂ ਫਿਲਮਾਂ ਦੀ ਗੱਲ ਕਰੀਏ ਤਾਂ ਸਭ ਤੋਂ ਵੱਧ ਫਲੌਪ ਫਿਲਮਾਂ ਇਹਦੀਆਂ ਨੇ। ਆ ਤੁਸੀਂ ਚਾਰਟ ਤੇ ਨਿਗਾਹ ਮਾਰੋ, ਨੀਚੇ ਤੋਂ ਸ਼ੁਰੂ ਕਰਦੇ ਹਾਂ ਆਪਾਂ। I Love N Y flop, Katti Batti flop, Rangoon flop, Simran flop, Mann Kamalika the Queen of Jhansi average. ਇਹ ਵੀ ਐਵਰੇਜ ਇਸ ਕਰਕੇ ਰਹਿ ਗਈ ਕਿ ਇਹਨੇ ਝਾਂਸੀ ਦੀ ਰਾਣੀ ਤੇ ਬਣਾਈ ਸੀ ਤੇ ਝਾਂਸੀ ਦੀ ਰਾਣੀ ਦਾ ਆਪਦਾ ਅਲੱਗ ਕਰੈਕਟਰ ਹੈਗਾ, ਉਹਦੀ ਅੱਧ ਅੱਡ ਜਰਨੀ ਹੈਗੀ, ਇਸ ਕਰਕੇ ਲੋਕ ਪਸੰਦ ਕਰਦੇ ਨੇ, ਇਸ ਕਰਕੇ ਐਵਰੇਜ ਰਹਿ ਗਈ, ਹਿੱਟ ਵੀ ਨਹੀਂ ਹੋਈ। ਫਿਰ ਜੱਜਮੈਂਟਲ ਹੈ ਕਿਆ ਫਲੌਪ, ਪੰਗਾ ਫਲੌਪ, ਦਾਲਾਵੀ ਫਲੌਪ, ਧਾਕੜ ਡਿਜ਼ਾਸਟਰ, ਡਿਜ਼ਾਸਟਰ ਮਤਲਬ ਜਮਾ ਫਲੌਪ, ਮੂੰਹ ਹੀ ਨਹੀਂ ਲਾਇਆ ਲੋਕਾਂ ਨੇ। ਫਿਰ ਤੇਜਸ ਡਿਜ਼ਾਸਟਰ, ਇਹ ਵੀ ਫਲੌਪ। ਫਿਰ ਐਮਰਜੈਂਸੀ ਫਲੌਪ। ਇਹ ਇਸ ਦਾ ਸਾਰਾ ਕਰੀਅਰ ਤਬਾਹ ਕਰਨ ਦੇ ਵਿੱਚ ਪੂਰਾ ਯੋਗਦਾਨ ਰਿਹਾ ਹੈ ਇਹਨਾਂ ਫਿਲਮਾਂ ਦਾ। ਇੰਨੀਆਂ ਫਿਲਮਾਂ ਇਹਦੀਆਂ ਫਲੌਪ ਨੇ, ਲਗਾਤਾਰ ਬਾਰਾਂ ਫਿਲਮਾਂ ਫਲੌਪ। ਹੁਣ ਤੁਸੀਂ ਵੇਖੋ ਕਿ ਜੋ ਆ ਐਮਰਜੈਂਸੀ ਫਿਲਮ ਕੀਤੀ ਹੈ, ਇਹ ਇਹਦੀ ਪ੍ਰੋਡਿਊਸਰ ਵੀ ਖੁਦ ਹੀ ਸੀ, ਡਾਇਰੈਕਟਰ ਵੀ ਖੁਦ ਹੀ ਸੀ। ਕਿਉਂ? ਕਿਉਂਕਿ ਕੋਈ ਵੀ ਪ੍ਰੋਡਿਊਸਰ ਇਹਤੇ ਪੈਸਾ ਲਾਉਣ ਨੂੰ ਤਿਆਰ ਨਹੀਂ। ਹੁਣ ਅੱਜ ਦੀ ਤਰੀਕ ਦੇ ਵਿੱਚ ਇਹਨੂੰ ਜ਼ੀਰੋ ਪੁਆਇੰਟ ਇੱਕ ਪਰਸੈਂਟ ਵੀ ਕੰਮ ਨਹੀਂ ਮਿਲ ਰਿਹਾ, ਜ਼ੀਰੋ ਪੁਆਇੰਟ ਇੱਕ ਪਰਸੈਂਟ ਵੀ ਇਹਨੂੰ ਕਿਤੇ ਵੀ ਕੋਈ ਕੰਮ ਨਹੀਂ ਮਿਲ ਰਿਹਾ। ਤੇ ਹੁਣ ਐਮਰਜੈਂਸੀ ਫਿਲਮ ਤੇ ਇਹਨੇ ਪੈਂਹਠ ਕਰੋੜ ਰੁਪਈਆ ਲਾਇਆ ਸੀ ਤੇ ਪੈਂਹਠ ਕਰੋੜ ਰੁਪਈਆ ਵੀ ਇਹਨੇ ਪਤਾ ਕਿਵੇਂ ਲਾਇਆ ਸੀ? ਆਪਦੀ ਪ੍ਰਾਪਰਟੀ ਵੇਚ ਕੇ। ਇਹਦੀਆਂ ਤੁਸੀਂ ਇੰਟਰਵਿਊਜ਼ ਕੱਢ ਕੇ ਵੇਖਿਓ ਕੰਗਣਾ ਦੀਆਂ, ਇਹਨੇ ਬਕਾਇਦਾ ਦੱਸਿਆ ਵੀ ਜਦੋਂ ਸਰਕਾਰ ਨੇ ਇਹਦੀ ਮੂਵੀ ਰੋਕਤੀ ਸੀਗੀ ਐਮਰਜੈਂਸੀ ਮੂਵੀ ਤੇ, ਕਿਉਂਕਿ ਬਹੁਤ ਵੱਡਾ ਮੁੱਦਾ ਬਣ ਗਿਆ ਸੀ ਵੀ ਸਰਕਾਰ ਇਹੋ ਜਿਹੀਆਂ ਫਿਲਮਾਂ ਕੱਢ ਰਹੀ ਹੈਗੀ ਤੇ ਵੀ ਆਪਦੀ ਸੱਤਾ ਨੂੰ ਬਚਾਉਣ ਦੇ ਲਈ। ਤੇ ਉਦੋਂ ਫਿਰ ਪ੍ਰਾਈਮ ਮਿਨਿਸਟਰ ਵਾਲੀਆਂ ਦੋ ਹਜ਼ਾਰ ਚੌਵੀ ਵਾਲੇ ਇਲੈਕਸ਼ਨ ਆ ਗਏ ਸੀ ਪਾਰਲੀਮੈਂਟ ਵਾਲੇ, ਤੇ ਪਾਰਲੀਮੈਂਟ ਵਾਲੇ ਇਲੈਕਸ਼ਨਾਂ ਦੇ ਵਿੱਚ ਸਾਲ ਡੇਢ ਸਾਲ ਇਹਦੀ ਮੂਵੀ ਰੁਕੀ ਰਹੀ ਤੇ ਇਹਦਾ ਪੈਸਾ ਬਹੁਤ ਬਰਬਾਦ ਹੋਇਆ। ਇਹ ਬਹੁਤ ਮਿੰਨਤਾਂ ਕੱਢਦੀ ਹੁੰਦੀ ਸੀ, ਇਹਦੀਆਂ ਇੰਟਰਵਿਊਜ਼ 'ਚ ਵੇਖਿਓ ਤੁਸੀਂ ਵੀ ਮੇਰੀ ਬਹੁਤ ਸਾਰੀ ਜ਼ਿੰਦਗੀ ਦੀ ਕਮਾਈ ਲੱਗੀ ਹੋਈ ਹੈ ਇਸ ਤੇ। ਇਹਨੇ ਪ੍ਰਾਪਰਟੀ ਵੇਚ ਕੇ ਇਹ ਮੂਵੀ ਬਣਾਈ ਸੀ, ਪੈਂਹਠ ਕਰੋੜ ਰੁਪਇਆ ਲਾਇਆ ਸੀ, ਪਰ ਮੁੜੇ ਪਤਾ ਕਿੰਨੇ ਪੈਸੇ?
ਅੱਧ ਵੀ ਨਹੀਂ ਮੁੜਿਆ। ਬਾਈ ਤੇਈ ਕਰੋੜ ਰੁਪਈਆ ਇਹਦਾ ਮੁੜਿਆਗਾ ਬਾਈ ਤੋਂ ਤੇਈ ਕਰੋੜ ਦੇ ਵਿੱਚ, ਤੇ ਬਾਕੀ ਸਾਰਾ ਪੈਸਾ ਇਹਦਾ ਬਰਬਾਦ ਹੋ ਗਿਆ ਤੇ ਇਹ ਅੱਜ ਦੀ ਘੜੀ ਬਰਬਾਦ ਹੋ ਚੁੱਕੀ ਹੈ। ਇਹ ਚਾਪਲੂਸੀ ਦੀ ਗੂੜ੍ਹੀ ਨੀਂਦ ਦੇ ਵਿੱਚੋਂ ਉਦੋਂ ਉੱਠੀ ਜਦੋਂ ਇਹਦੇ ਨਾਲ ਜੱਗੋਂ ਤੇਰਵੀਂ ਹੋ ਗਈ, ਜਦੋਂ ਇਹਨੂੰ ਇਹ ਪਤਾ ਲੱਗਿਆ ਵੀ ਮੇਰੀ ਸਾਰੀ ਚਾਪਲੂਸੀ, ਸਾਰੀ ਮੇਰੀ ਚਮਚਾਗਿਰੀ ਸਾਰੀ ਪਾਣੀ ਦੇ ਵਿੱਚ ਹੈ, ਮੈਨੂੰ ਕੋਈ ਵੀ ਇੱਥੇ ਬੇਰਾਂ ਵੱਟੇ ਨਹੀਂ ਪਛਾਣਦਾ। ਉਹ ਇਹਨੂੰ ਇਸ ਤਰ੍ਹਾਂ ਪਤਾ ਲੱਗਿਆ ਕਿ ਜਿਹੜੇ ਕਪੂਰ ਫੈਮਿਲੀ ਦੇ ਜਵਾਕ ਸੀ ਜਾਂ ਭੱਟ ਫੈਮਿਲੀ ਦੇ ਜਵਾਕ ਸੀਗੇ, ਆਲੀਆ ਭੱਟ, ਰਣਵੀਰ ਕਪੂਰ, ਇਹੋ ਜਿਹੇ ਜਿਹੜੇ ਸੀਗੇ ਐਕਟਰਸ, ਉਹਨਾਂ ਨੂੰ ਇਹ ਬਹੁਤ ਜ਼ਿਆਦਾ ਟਰੋਲ ਕਰਦੀ ਹੁੰਦੀ ਸੀ, ਉਹਨਾਂ ਨੂੰ ਗਾਲਾਂ ਕੱਢਦੀ ਸੀ ਇਹ ਇੱਕ ਹਿਸਾਬ ਦੀਆਂ। ਉਹਨਾਂ ਨੂੰ ਕਹਿੰਦੀ ਹੁੰਦੀ ਸੀ ਨੈਪੋ ਕਿਡਸ, ਨੈਪੋ ਕਿਡਸ, ਯਾਨੀ ਕਿ ਨੈਪੋਟਿਜ਼ਮ। ਨੈਪੋਟਿਜ਼ਮ ਇਸ ਤੋਂ ਪਹਿਲਾਂ ਬਾਲੀਵੁੱਡ ਦੇ ਵਿੱਚ ਨਹੀਂ ਆਉਂਦਾ ਹੁੰਦਾ ਸੀ ਵਰਡ, ਤੇ ਇਸ ਔਰਤ ਨੇ ਹੀ ਇਹ ਵਰਡ ਲੈ ਕੇ ਆਂਦਾ, ਇਸ ਹੀਰੋਇਨ ਨੇ, ਇਸ ਐਕਟਰਸ ਨੇ ਇਹ ਵਰਡ ਲੈ ਕੇ ਆਂਦਾ ਨੈਪੋਟਿਜ਼ਮ। ਤੇ ਨੈਪੋਟਿਜ਼ਮ ਵਰਡ ਇਹ ਯੂਜ਼ ਕਰਕੇ nepo kid, nepo kid, nepo kid, ਇਨਕੋ ਪਤਾ ਨਹੀਂ ਕਿ ਕੈਸੇ ਖਾਣਾ ਬਣਾਨਾ ਹੈ, ਹਮ ਸਟਰਗਲਰ ਹੈ, ਇਹ ਉਹ, ਇਦਾਂ ਇਹ ਬੋਲ ਕੇ ਉਹਨਾਂ ਨੂੰ ਮਾੜਾ ਚੰਗਾ ਬੋਲਦੀ ਹੁੰਦੀ ਸੀ। ਇਹਦੀ ਚਾਪਲੂਸੀ ਦੀ ਨੀਂਦ ਉਦੋਂ ਟੁੱਟੀ ਜਦੋਂ ਪੀਐਮ ਨਰਿੰਦਰ ਮੋਦੀ, ਜਿਨ੍ਹਾਂ ਨੂੰ ਇਹ ਗਾਲਾਂ ਕੱਢਦੀ ਸੀ, ਉਹਨਾਂ ਨੂੰ ਮਿਲ ਰਹੇ ਸੀ। ਤੇ ਉਸ ਤੋਂ ਬਾਅਦ ਅਗਲੀ ਸਭ ਤੋਂ ਤਕੜੀ ਨੀਂਦ ਇਹਦੀ ਉਦੋਂ ਟੁੱਟੀ ਜਦੋਂ ਪੀਐਮ ਨਰਿੰਦਰ ਮੋਦੀ ਦਿਲਜੀਤ ਦੋਸਾਂਝ ਨੂੰ ਮਿਲ ਰਹੇ ਸੀ। ਇਹ ਔਰਤ ਹਰ ਆਪਣੀ ਇੰਟਰਵਿਊ ਦੇ ਵਿੱਚ ਇਹ ਕਹਿੰਦੀ ਆ ਕਿ ਮੈਨੂੰ ਪੀਐਮ ਨਰਿੰਦਰ ਮੋਦੀ ਨੇ ਟਾਈਮ ਨਹੀਂ ਦਿੱਤਾ ਮਿਲਣ ਲਈ, ਉਹ ਬਹੁਤ ਬਿਜ਼ੀ ਨੇ, ਦੇਸ਼ ਦੀ ਤਰੱਕੀ ਦੇ ਵਿੱਚ ਲੱਗੇ ਹੋਏ ਨੇ, ਫੇਰ ਬਹਾਨੇ ਬਣਾਉਂਦੀ ਆ। ਤੇ ਇੱਕ ਵਾਰੀ ਇਹਦੀ ਰੈਲੀ ਦੇ ਵਿੱਚ ਆਏ ਸੀਗੇ ਤੇ ਉੱਥੇ ਵੀ ਇਹਨੂੰ ਮਿਲਣ ਦਾ ਟਾਈਮ ਨਹੀਂ ਦਿੱਤਾ ਸੀ। ਇਹਨੇ ਇਦਾਂ ਗੁਲਾਬ ਜਿਹਾ ਫੜਾਇਆ ਸੀ, ਉਹ ਇਦਾਂ ਦੋਨੋਂ ਹੱਥਾਂ ਦੇ ਨਾਲ ਫੜ ਲਿਆ ਸੀ, ਪਰ ਇਕੱਲੇ ਦੇ ਵਿੱਚ ਕਹਿੰਦੀ ਮੈਂ ਕੋਈ ਵੀ ਉਹਨਾਂ ਨਾਲ ਗੱਲ ਨਹੀਂ ਕਰ ਸਕੀ, ਕੋਈ ਵੀ ਆਪਦੀ ਦੁੱਖ ਤਕਲੀਫ, ਆਪਦੇ ਟਨਿਓਰ ਦੀ, ਆਪਦੀ ਕਨਸਟੀਟੂਐਂਸੀ ਦੀ ਜਾਂ ਆਪਦੀ ਬਾਲੀਵੁੱਡ ਦੇ ਨਾਲ ਕੀ ਬਾਲੀਵੁੱਡ ਚ ਕਰਨਾ ਚਾਹੀਦਾ ਆਪਾਂ ਨੂੰ, ਕੁਝ ਵੀ ਕਹਿੰਦੀ ਮੇਰੇ ਨਾਲ ਡਿਸਕਸ ਨਹੀਂ ਹੋਇਆ। ਤੇ ਮੈਂ ਹਰ ਮਹੀਨੇ ਪੀਐਮ ਆਫਿਸ ਨੂੰ, ਪੀਐਮਓ ਨੂੰ ਚਿੱਠੀ ਪਾਉਣੀ ਆ, ਹਰ ਮਹੀਨੇ ਟਾਈਮ ਮੰਗਦੀ ਆ ਨਰਿੰਦਰ ਮੋਦੀ ਤੋਂ, ਪਰ ਮੈਨੂੰ ਅੱਜ ਤੱਕ ਟਾਈਮ ਨਹੀਂ ਮਿਲਿਆ, ਬਹੁਤ ਵਾਰੀ ਮੈਂ ਅਪਲਾਈ ਕਰ ਚੁੱਕੀ ਆ, ਇਸ ਕੁੜੀ ਨੇ ਕਿਹਾ। ਤੇ ਜਿਨ੍ਹਾਂ ਨੂੰ ਇਹ ਗਾਲਾਂ ਕੱਢ ਰਹੀ ਸੀ ਚਾਪਲੂਸੀ ਕਰਦੇ ਕਰਦੇ, ਉਹਨਾਂ ਨੂੰ ਪੀਐਮ ਨਰਿੰਦਰ ਮੋਦੀ ਮਿਲੇ, ਕਪੂਰ ਫੈਮਿਲੀ ਨੂੰ ਵੀ ਤੇ ਦਿਲਜੀਤ ਦੋਸਾਂਝ ਨੂੰ ਵੀ। ਐਡੀ ਭੈੜੀ ਹੁੰਦੀ ਆ ਚਾਪਲੂਸਾਂ ਦੇ ਨਾਲ। ਫਿਰ ਉਸ ਤੋਂ ਬਾਅਦ ਹੁਣ ਜਦੋਂ ਇਹਨੂੰ ਇਹ ਸਮਝ ਆ ਚੁੱਕਿਆ ਕਿ ਮੈਂ ਬਹੁਤ ਭੈੜੀ ਫਸ ਚੁੱਕੀ ਆ, ਸਭ ਤੋਂ ਵੱਡੀ ਗਲਤੀ ਕਰ ਕਰ ਚੁੱਕੀ ਆ ਜਿਹੜੀ ਮੈਂ ਚਾਪਲੂਸੀ ਕਰਨੀ ਸ਼ੁਰੂ ਕੀਤੀ, ਚਾਪਲੂਸੀ ਦੀਆਂ ਮੈਂ ਸਭ ਹੱਦਾਂ ਬੰਨੇ ਕ੍ਰਾਸ ਕੀਤੇ, ਸਭ ਮੈਂ ਲਿਮਿਟਸ ਕ੍ਰਾਸ ਕਰਕੇ ਤੇ ਉਸ ਤੋਂ ਬਾਅਦ ਹੁਣ ਮੈਂ ਬੀਜੇਪੀ ਜੁਆਇਨ ਕਰ ਲਈ। ਇਹ ਵੀ ਮੇਰੀ ਸਭ ਤੋਂ ਵੱਡੀ ਗਲਤੀ ਸੀ। ਮੈਂ ਤਾਂ ਨਰਿੰਦਰ ਮੋਦੀ ਨੂੰ ਖੁਸ਼ ਕਰਨ ਦੇ ਚੱਕਰ ਦੇ ਵਿੱਚ ਆਪਦੀ ਪ੍ਰਾਪਰਟੀ ਵੇਚ ਕੇ ਐਮਰਜੈਂਸੀ ਫਿਲਮ ਵੀ ਬਣਾਈ, ਉਹ ਫਿਲਮ ਫਲੌਪ ਹੋ ਗਈ, ਪਰ ਮੇਰੇ ਨਾਲ ਹੋਰ ਵੀ ਭੈੜੀ ਕਰ ਰਹੇ ਨੇ ਮੋਦੀ ਸਾਹਿਬ ਜਦੋਂ ਮੇਰੇ ਵਿਰੋਧੀਆਂ ਨੂੰ ਮਿਲ ਰਹੇ ਨੇ। ਹੁਣ ਇਹਦੇ ਨੇ ਇਹ ਗੱਲ ਸਮਝੀ ਕਿ ਹੁਣ ਮੈਨੂੰ ਇਸ ਤੋਂ ਜੁੱਲੀ ਬਿਸਤਰਾ ਗੋਲ ਕਰ ਲੈਣਾ ਚਾਹੀਦਾ ਬਾਲੀਵੁੱਡ ਤੋਂ। ਹੁਣ ਇਹ ਬਾਲੀਵੁੱਡ ਆਲਮੋਸਟ ਛੱਡ ਚੁੱਕੀ ਆ, ਕੋਈ ਵੀ ਇਹਨੂੰ ਮਿਲ ਨਹੀਂ ਰਿਹਾ, ਕੋਈ ਵੀ ਇਹਨੂੰ ਫਿਲਮ ਨਹੀਂ ਮਿਲ ਰਹੀ, ਕੋਈ ਨਾਟਕ ਨਹੀਂ ਮਿਲ ਰਿਹਾ, ਕੁਝ ਨਹੀਂ ਮਿਲ ਰਿਹਾ। ਹੁਣ ਚਾਲੀ ਸਾਲਾਂ ਦੇ ਲਗਭਗ ਇਹਦੀ ਉਮਰ ਹੋ ਚੁੱਕੀ ਆ, ਉਨਤਾਲੀ ਸਾਲਾਂ ਤੋਂ ਉੱਤੇ ਆ, ਚਾਲੀ ਸਾਲਾਂ ਦੀ ਉਮਰ ਇਹਦੀ ਹੋ ਗਈ। ਹੁਣ ਇਸ ਤੋਂ ਬਾਅਦ ਵੀ ਇਹਨੂੰ ਵੀ ਜਿਹੜੇ ਆਂਟੀ ਦੇ, ਮਾਂ ਦੇ, ਕੋਈ ਵੱਡੀ ਭੈਣ ਦਾ ਰੋਲ, ਇਦਾਂ ਦਾ ਇਹਨੂੰ ਰੋਲ ਮਿਲਣੇ ਸੀ, ਪਰ ਹੁਣ ਉਹ ਵੇਖਦੇ ਆ ਵੀ ਮਿਲਣਗੇ ਕਿ ਨਹੀਂ। ਪਰ ਜਿਸ ਫਿਲਮ ਦੇ ਵਿੱਚ ਕੰਗਨਾ ਰਣੌਤ ਆ ਜਾਂਦੀ ਆ, ਉਹ ਫਿਲਮ ਹਮੇਸ਼ਾ ਫਲੌਪ ਹੀ ਹੁੰਦੀ ਆ। ਪ੍ਰੋਡਿਊਸਰ ਬਹੁਤ ਆਪਣੇ ਪੰਜਾਬ ਦੇ ਵਿੱਚ ਇੱਧਰ ਘੱਟ ਚੱਲਦਾ, ਬਹੁਤ ਦੁਨੀਆ ਵਹਿਮੀ ਤੋਂ ਵਹਿਮੀ ਪਈ ਹੈ ਤੇ ਹੁਣ ਪ੍ਰੋਡਿਊਸਰਾਂ ਦੇ ਵਿੱਚ ਇਹ ਵਹਿਮ ਚੱਲ ਰਿਹਾ ਵੀ ਜਿਸ ਫਿਲਮ 'ਚ ਕੰਗਨਾ ਰਣੌਤ ਆ ਗਈ ਉਹ ਫਲੌਪ ਹੈ ਤੇ ਹੁਣ ਇਹਨੂੰ ਕੋਈ ਵੀ ਰੋਲ ਨਹੀਂ ਮਿਲ ਰਿਹਾ। ਇਹਦਾ ਜੁੱਲੀ ਬਿਸਤਰਾ ਗੋਲ ਹੋ ਚੁੱਕਿਆ ਤੇ ਜੁੱਲੀ ਬਿਸਤਰਾ ਗੋਲ ਹੋਣ ਤੋਂ ਬਾਅਦ ਹੁਣ ਇਹਨੇ ਆਪਦਾ ਸੋਰਸ ਆਫ ਇਨਕਮ ਹੋਰ ਬਣਾਇਆ, ਹੋਰ ਇਹਨੇ ਆਪਦਾ ਜਰੀਆ ਬਣਾਇਆ, ਕਮਾਈ ਦਾ ਸਰੋਤ ਬਣਾਇਆ, ਉਹ ਹੈਗਾ ਰੈਸਟੋਰੈਂਟ। ਹੁਣ ਇਹਨੇ ਮਨਾਲੀ ਦੇ ਵਿੱਚ ਇੱਕ ਰੈਸਟੋਰੈਂਟ ਖੋਲ੍ਹਿਆ ਜਿਹਦਾ ਨਾਮ ਹੈਗਾ ਦਾ ਮਾਊਂਟੇਨ ਸਟੋਰੀ। ਮਾਊਂਟੇਨ ਸਟੋਰੀ ਦੇ ਨਾਮ ਤੇ ਇਹਨੇ ਜਿਹੜਾ ਰੈਸਟੋਰੈਂਟ ਖੋਲ੍ਹਿਆ, ਉਹ ਚੌਦਾਂ ਫਰਵਰੀ ਨੂੰ ਵੈਲੈਂਟਾਈਨ ਵਾਲੇ ਦਿਨ ਇਸ ਦਾ ਉਦਘਾਟਨ ਕੀਤਾ ਸੀਗਾ ਇਸ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਹੀ, ਤੇ ਹੁਣ ਉਹ ਚਲਾਇਆ, ਉਹ ਵੇਖਦੇ ਆ ਵੀ ਚੱਲਦਾ ਕਿ ਨਹੀਂ, ਪਰ ਫਿਲਮਾਂ ਦੇ ਵਿੱਚ ਆਲਮੋਸਟ ਇਹ ਫਲੌਪ ਰਹੀ ਹੈਗੀ। ਹੁਣ ਅਖੀਰ ਤੇ ਆਪਾਂ ਗੱਲ ਜਿਹੜੀ ਕਰਨੀ ਚਾਹੁੰਦੇ ਆ, ਉਹ ਕਰਨੀ ਚਾਹੁੰਦੇ ਆ ਉਹ ਕਲਾਕਾਰਾਂ ਨਾਲ ਜਿਨ੍ਹਾਂ ਦਾ ਜਿਨ੍ਹਾਂ ਨੂੰ ਸੁਨੇਹਾ ਦੇਣ ਦੇ ਲਈ ਆਪਾਂ ਇਹ ਵੀਡੀਓ ਬਣਾਈ ਹੈ। ਕਈ ਵਾਰ ਨਾ ਬੰਦਾ ਉਹ ਜਿਸ ਬੰਦੇ ਦੀ ਚਾਪਲੂਸੀ ਕਰ ਰਿਹਾ ਹੁੰਦਾ, ਉਹਦੀ ਚਾਪਲੂਸੀ ਕਰਦਾ ਕਰਦਾ ਇੰਨੇ ਹੱਦਾਂ ਬੰਨੇ ਕ੍ਰਾਸ ਕਰ ਜਾਂਦਾ ਕਿ ਜਿਸ ਬੰਦੇ ਦੀ ਚਾਪਲੂਸੀ ਕਰ ਰਿਹਾ ਹੁੰਦਾ ਉਹ ਉਹ ਬੰਦਾ ਵੀ ਉਹਨੂੰ ਨਫ਼ਰਤ ਕਰਨ ਲੱਗ ਜਾਂਦਾ। ਜਦੋਂ ਸਾਰੀ ਦੁਨੀਆ ਦੇ ਮੂਹਰੇ ਮਾੜਾ ਹੋ ਗਿਆ, ਸਾਰੀ ਦੁਨੀਆ ਦੇ ਮੂਹਰੇ ਭੈੜਾ ਪੈ ਗਿਆ, ਸਾਰੀ ਦੁਨੀਆ ਉਹਨੂੰ ਮਜ਼ਾਕ ਕਰ ਰਹੀ ਹੈ, ਟਰੋਲ ਹੋ ਗਿਆ, ਤੇ ਕਿਹਦੇ ਕਰਕੇ? ਇੱਕ ਬੰਦੇ ਦੇ ਕਰਕੇ। ਤੇ ਉਹ ਬੰਦਾ ਵੀ ਇਗਨੋਰ ਕਰਨ ਲੱਗ ਜਾਂਦਾ। ਚਾਪਲੂਸੀ ਹਮੇਸ਼ਾ ਮਾੜੀ ਹੁੰਦੀ ਹੈ। ਇਸ ਕਰਕੇ ਸੱਤਾ 'ਚ ਰਹਿਣ ਵਾਲੇ ਲੋਕਾਂ ਦਾ ਕੋਈ ਵੀ ਭਰੋਸਾ ਨਹੀਂ ਹੁੰਦਾ। ਲੋਕਾਂ ਨਾਲ ਵਾਅਦੇ ਕਰਦੇ ਨੇ, ਤੋੜਦੇ ਨੇ, ਬੰਦਿਆਂ ਨੂੰ ਯੂਜ਼ ਐਂਡ ਥਰੋ ਕਰਦੇ ਨੇ ਤੇ ਨੈਪਕਿਨ ਵਾਂਗੂ ਪੂੰਝ ਕੇ ਸਿੱਟ ਦਿੰਦੇ ਨੇ ਬੰਦਿਆਂ ਨੂੰ। ਇਸ ਕਰਕੇ ਜੇ ਤੁਸੀਂ ਇਹਨਾਂ ਦੀ ਬੋਲੀ ਬੋਲਣ ਲੱਗੋਗੇ ਤਾਂ ਤੁਸੀਂ ਹਮੇਸ਼ਾ ਘਾਟਾ ਹੀ ਖਾਓਗੇ। ਇਹ ਗੱਲ ਇਹਨਾਂ ਨਵੇਂ ਕਲਾਕਾਰਾਂ ਨੂੰ ਸਮਝ ਲੈਣੀ ਚਾਹੀਦੀ ਹੈ। ਇੱਕ ਗੱਲ ਹੁੰਦੀ ਆ ਕਿ ਜੇ ਤੁਸੀਂ ਸਰਕਾਰ ਦੇ ਵਿਰੋਧ 'ਚ ਨਹੀਂ ਚੱਲ ਸਕਦੇ, ਤੁਹਾਡੇ 'ਚ ਇੰਨਾ ਮਾਦਾ, ਇੰਨਾ ਜਿਗਰਾ ਹੈ ਨਹੀਂਗਾ ਕਿ ਤੁਸੀਂ ਸਰਕਾਰ ਦੀ ਕਿਸੇ ਗਲਤ ਗੱਲ ਨੂੰ ਗਲਤ ਕਹਿ ਸਕੋ, ਤਾਂ ਤੁਹਾਨੂੰ ਚੁੱਪ ਕਰ ਜਾਣਾ ਚਾਹੀਦਾ। ਤੁਸੀਂ ਚੁੱਪ ਕਰਕੇ ਬਹਿ ਜਾਓ। ਜੇ ਤੁਹਾਨੂੰ ਕੋਈ ਪੁੱਛਦਾ ਕਿ ਇਹਦੇ ਬਾਰੇ ਤੁਸੀਂ ਕਹੋਗੇ, ਤਾਂ ਤੁਸੀਂ ਕਹਿ ਦਿਓ ਕਿ ਨੋ ਕਮੈਂਟਸ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ। ਇਹ ਸਭ ਤੋਂ ਸਹੀ ਰਾਹ ਹੁੰਦਾ ਜੇ ਤੁਹਾਡੇ 'ਚ ਗਲਤ ਨੂੰ ਗਲਤ ਕਹਿਣ ਦਾ ਮਾਦਾ ਨਹੀਂ, ਜੇ ਤੁਹਾਡੇ 'ਚ ਸਰਕਾਰ ਨਾਲ ਮੱਥਾ ਲਾਉਣ ਦਾ ਜਿਗਰਾ ਨਹੀਂ, ਤਾਂ ਤੁਹਾਨੂੰ ਇਹ ਗੱਲ ਕਰ ਲੈਣੀ ਚਾਹੀਦੀ ਹੈ। ਸਰਕਾਰਾਂ ਦੀ ਚਾਪਲੂਸੀ ਕਰਨ ਦੇ ਖੇਤਰ ਦੇ ਵਿੱਚ ਜਿਹੜੇ ਵੀ ਕਲਾਕਾਰ ਨਵਾਂ-ਨਵਾਂ ਪੈਰ ਰੱਖਣ ਜਾ ਰਹੇ ਨੇ, ਉਹਨਾਂ ਨੂੰ ਇਹ ਵਹਿਮ, ਇਹ ਭਰਮ ਭੁਲੇਖਾ ਹੋ ਸਕਦਾ ਹੈ ਕਿ ਦੇਸ਼ ਦੀ ਸਭ ਤੋਂ, ਦੁਨੀਆ ਦੀ, ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਹੈ ਬੀਜੇਪੀ, ਆਰਐਸਐਸ, ਇਹ ਪਾਰਟੀਆਂ ਸੱਤਾ ਦੇ ਵਿੱਚ ਕਾਬਜ ਹੋ ਚੁੱਕੀਆਂ ਨੇ, ਇਹ ਹਿੰਦੂ ਧਰਮ ਨੂੰ ਪ੍ਰਮੋਟ ਕਰਦੀਆਂ ਨੇ, ਇਹ ਹਿੰਦੂ ਧਰਮ ਦਾ ਪੱਤਾ ਖੇਡ ਕੇ ਜਿੱਤਦੀਆਂ ਨੇ, ਦੇਸ਼ ਦੇ ਵਿੱਚ ਅੱਸੀ ਪਰਸੈਂਟ ਹਿੰਦੂ ਨੇ, ਅਸੀਂ ਇਹ ਇਹਨਾਂ ਦੇ ਨਾਲ ਮਿਲ ਕੇ ਚੱਲਾਂਗੇ ਤਾਂ ਸਾਡੀ ਬਹੁਤ ਕਮਾਈ ਹੋਊਗੀ, ਅਸੀਂ ਬੜੇ ਪੈਸੇ ਵਾਲੇ ਹੋ ਜਾਵਾਂਗੇ, ਸਾਡੀ ਬੜੀ ਵਧੀਆ ਇਮੇਜ ਬਣ ਜੂਗੀ। ਇਹ ਬਿਲਕੁਲ ਵੀ ਨਹੀਂ ਹੁੰਦਾ। ਕਿਉਂ? ਕਿਉਂਕਿ ਅੱਜ ਕੱਲ ਜਿਹੜੇ ਸੱਤਾ ਤੇ ਬਿਰਾਜਮਾਨ ਨੇ, ਉਹ ਗਰੀਬਾਂ ਤੋਂ ਆਟਾ ਦੇ ਦੇ ਕੇ ਉਹਨਾਂ ਨੂੰ ਉਵੇਂ ਵੋਟਾਂ ਲੈਂਦੇ ਨੇ। ਜਾਂ ਆਪਾਂ ਨਹੀਂ ਪੁਸ਼ਟੀ ਕਰਦੇ, ਪਰ ਉਹ ਵੀ ਤਾਂ ਚੱਲਦੀ ਆ ਨਾ ਗੱਲ ਕਿ ਮਸ਼ੀਨਾਂ ਜਿਹੜੀਆਂ ਹੁੰਦੀਆਂ ਨੇ ਈਵੀਐਮ, ਉਹਨਾਂ ਨੂੰ ਹਾਈਜੈਕ ਕੀਤਾ ਜਾਂਦਾਗਾ, ਉਹਨਾਂ ਨੂੰ ਹੈਕ ਕਰਕੇ ਉਹਨਾਂ ਦੇ ਵਿੱਚ ਆਪਦੀ ਜਿੱਤ ਦਿਖਾਈ ਜਾਂਦੀ ਆ, ਆਪਦੀਆਂ ਵੋਟਾਂ ਵੱਧ ਪਵਾਈਆਂ ਜਾਂਦੀਆਂ। ਕਿੰਨੀਆਂ ਮਸ਼ਹੂਰ ਵੀਡੀਓਜ਼ ਵਾਇਰਲ ਹੋਈਆਂ ਨੇ ਕਿ ਬਟਨ ਕਾਂਗਰਸ ਦਾ ਦੱਬਿਆ ਜਾਂਦਾ ਕਿ ਵੋਟ ਬੀਜੇਪੀ ਨੂੰ ਜਾ ਵੜਦੀ ਆ, ਇਦਾਂ ਹੋ ਜਾਂਦੀਆਂ ਨੇ। ਜਾਂ ਇੱਕ ਗੱਲ ਵੱਡੀ ਇਹ ਆ ਕਿ ਪਾਰਟੀ ਜੋ ਵੀ ਕਰ ਰਹੀ ਆ ਜਾਂ ਬੀਜੇਪੀ ਜੋ ਵੀ ਕਰ ਰਹੀ ਆ, ਸਰਕਾਰ ਜੋ ਵੀ ਕਰ ਰਹੀ ਆ, ਉਹ ਵੋਟਾਂ ਲੈਣ ਦੀਆਂ ਉਹਨਾਂ ਕੋਲੇ ਸੌ ਟ੍ਰਿਕਸ ਨੇ। ਉਸ ਤੋਂ ਬਾਅਦ ਉਹ ਗਰੀਬ ਵਰਗ ਦੀਆਂ ਜ਼ਿਆਦਾਤਰ ਵੋਟਸ ਲੈਂਦੀਆਂ ਨੇ, ਧਰਮ ਦੇ ਨਾਮ ਤੇ, ਗਊ ਦੇ ਨਾਮ ਤੇ ਪੱਤਾ ਖੇਡ ਕੇ ਵੋਟਸ ਲੈ ਲੈਂਦੇ ਨੇ। ਪਰ ਉਹ ਜਿਹੜੇ ਲੋਕ ਨੇ, ਗਰੀਬ ਲੋਕ, ਉਹ ਸਿਨੇਮਿਆਂ ਵਿੱਚ ਨਹੀਂ ਆਉਣ ਲੱਗੇ। ਸਿਨੇਮਿਆਂ ਦੇ ਵਿੱਚ ਤਾਂ ਸਰਕਾਰ ਦੀਆਂ ਵੋਟਾਂ ਤੁਹਾਡੇ ਸਿਨੇਮਿਆਂ ਆਡੀਅੰਸ ਦੇ ਵਿੱਚ ਕਨਵਰਟ ਨਹੀਂ ਹੋ ਸਕਦੀਆਂ। ਇਸ ਕਰਕੇ ਤੁਸੀਂ ਬਹੁਤ ਵੱਡੇ ਵਹਿਮ ਦੇ ਵਿੱਚੋਂ, ਜੋ ਵੀ ਫਿਲਮਾਂ ਵੇਖਣ ਜਾਂਦੇ ਲੋਕ ਨੇ, ਉਹ ਇੰਟੈਲੈਕਚੁਅਲ ਲੋਕ ਹੁੰਦੇ ਨੇ, ਜਾਂ ਤਾਂ ਉਹ ਚੰਗਾ ਚੰਗਾ ਕੋਈ ਕੰਟੈਂਟ ਪਸੰਦ ਕਰਦੇ ਨੇ ਜਾਂ ਉਹ ਚੰਗੀ ਕਾਮੇਡੀ। ਤੇ ਹੁਣ ਅਕਸ਼ੇ ਕੁਮਾਰ ਵਰਗੇ ਤਾਂ ਇਸ ਥਾਂ ਤੇ ਆ ਚੁੱਕੇ ਨੇ ਕਿ ਜਿਹੜੀ ਆਹ ਇਸ ਵਾਰੀ ਹਾਊਸਫੁੱਲ ਆਈ ਸੀਗੀ ਮੂਵੀ, ਉਹਦੇ ਵਿੱਚ ਨਿਰਾ ਗੰਦ ਸੀ, ਉਹ ਪੂਰੀ ਹੀ ਉਹ ਮਤਲਬ ਜਮਾਂ ਬੀ ਗ੍ਰੇਡ ਕਹਿੰਦੇ ਹੁੰਦੇ ਆ ਕਿ ਕਿਹੜੀ ਗ੍ਰੇਡ ਕਹਿੰਦੇ ਹੁੰਦੇ ਆ, ਜਮਾਂ ਜ਼ੈਡ ਗ੍ਰੇਡ ਮੂਵੀ ਸੀ ਉਹ। ਹੁਣ ਇਸ ਤਰ੍ਹਾਂ ਤੁਸੀਂ ਹਿੱਟ ਨਹੀਂ ਹੋਣ ਲੱਗੇ, ਇਸ ਕਰਕੇ ਤੁਹਾਨੂੰ ਇਹ ਸਮਝ ਲੈਣਾ ਚਾਹੀਦਾ ਕਿ ਉਹ ਪਾਰਟੀ ਹੈ, ਉਹ ਵੋਟਾਂ ਲੈਣ ਦੇ ਲਈ ਬਹੁਤ ਹੱਥ ਕੰਡੇ ਅਪਣਾਉਂਦੀ ਹੈ, ਗਰੀਬਾਂ ਨੂੰ ਉਹ ਭਾਵੁਕ ਕਰਦੀ ਹੈ, ਗਰੀਬਾਂ ਦੇ ਦਿਲਾਂ ਨੂੰ ਉਹ ਪਚੀਸ ਕੇ ਤੇ ਆਪਦਾ ਵੋਟ ਕਢਾਉਂਦੀ ਹੈ, ਪਰ ਉਹ ਗਰੀਬ ਲੋਕ ਤੁਹਾਡੇ ਸਿਨੇਮਿਆਂ ਦੇ ਵਿੱਚ ਨਹੀਂ ਆਉਣ ਲੱਗੇ। ਤੁਹਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ। ਤੁਸੀਂ ਇੱਕ ਵੀ ਸਿੰਗਲ ਨਾਲ, ਹਾਲਾਂਕਿ ਸਰਕਾਰ ਨੇ ਜੀਐਸਟੀ ਫ੍ਰੀ ਵੀ ਕੀਤੀਆਂ ਗਈਆਂ, ਕਿੰਨਾ ਪ੍ਰਮੋਟ ਕੀਤਾ ਗਾ, ਪੀਐਮ ਮੋਦੀ ਆਪ ਵੇਖ ਕੇ ਆਏ ਕੁਝ ਮੂਵੀਜ਼ ਨੂੰ, ਬਹੁਤ ਪ੍ਰਮੋਟ ਕੀਤੀਆਂ ਸਰਕਾਰ ਨੇ ਮੂਵੀਜ਼। ਉਹ ਮੂਵੀਜ਼ ਜਿਹੜੀਆਂ ਮੂਵੀਜ਼ ਸਰਕਾਰ ਨੇ ਆਪਦੇ ਏਜੰਡੇ ਦੇ ਨਾਲ ਬਣਵਾਈਆਂ ਜਾਂ ਚਾਪਲੂਸ ਡਾਇਰੈਕਟਰਸ ਨੇ, ਪ੍ਰੋਡਿਊਸਰਸ ਨੇ, ਰਾਈਟਰਸ ਨੇ, ਐਕਟਰਸ ਨੇ ਬਣਾਈਆਂ ਮੂਵੀਜ਼, ਉਹ ਮੂਵੀਜ਼ ਵੀ ਫਲੌਪ ਰਹੀਆਂ ਨੇ। ਕੋਈ ਵੀ ਸਿੰਗਲ ਮੂਵੀ ਵੀ ਹਿੱਟ ਨਹੀਂ ਹੋਈ ਜਿਹੜੀ ਸਰਕਾਰ ਨੇ ਏਜੰਡਾ ਬਣਾ ਕੇ ਚਲਾਈ ਹੋਵੇ, ਬਣਾਈ ਹੋਵੇ। ਇਸ ਕਰਕੇ ਤੁਹਾਨੂੰ ਇਹ ਭਰਮ ਭੁਲੇਖੇ ਚੋਂ ਨਿਕਲ ਆਉਣਾ ਚਾਹੀਦਾ। ਬਹੁਤ ਮੂਵੀਜ਼ ਹਿੱਟ ਹੁੰਦੀਆਂ ਨੇ ਜਿਹੜੀਆਂ ਐਂਟਰਟੇਨਮੈਂਟ ਨੂੰ ਵੇਖ ਕੇ ਬਣਾਈਆਂ ਜਾਂਦੀਆਂ ਨੇ, ਜਿਹੜੀਆਂ ਕਿਸੇ ਸੱਚੀ ਘਟਨਾ ਨੂੰ ਵੇਖ ਕੇ ਬਣਾਈਆਂ ਜਾਂਦੀਆਂ ਨੇ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। hanji bai ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਸੀਂ ਆਪਣਾ ਅਣਮੁੱਲਾ ਸਮਾਂ ਦਿੱਤਾ, ਆਪਦਾ ਕੀਮਤੀ ਸਮਾਂ ਦਿੱਤਾ ਇਸ ਵੀਡੀਓ ਦੇ ਲਈ, ਤੁਹਾਡਾ ਬਹੁਤ ਬਹੁਤ ਧੰਨਵਾਦ।